ਲੈ, ਸਬਜ਼ੀ ਤਾਂ ਬਣ ਗਈ, ਬਸ ਹੁਣ ਰੋਟੀ ਹੋਈ ਰਹਿ ਗਈ।
ਲੈ ਗਈ ਪੁੱਤ ਰੋਟੀ?
ਨਹੀਂ ਬੇਬੇ, ਮੈਂ ਹਜੇ ਰੋਟੀ ਨਹੀਂ ਬਣਾਈ, ਮੈਂ ਤਾਂ ਸਬਜ਼ੀ ਬਣਾਈ ਆ ਹਜੇ।
ਅੱਛਾ, ਲਾ ਦੇ ਫਿਰ ਦੋ ਰੋਟੀਆਂ ਮੇਰੀਆਂ।
ਬੇਬੇ, ਮੈਂ ਕਹਿੰਦੀ ਸੀ ਮੈਂ ਗੁਰੂ ਘਰ ਜਾਣਾਗਾ ਪ੍ਰਸਾਦਿਆਂ ਦੀ ਸੇਵਾ ਕਰਨ, ਜੇ ਅੱਜ ਤੁਸੀਂ ਬਣਾ ਲਾਂਦੇ।
ਮੈਥੋਂ ਤਾਂ ਪੁੱਤ ਲੈਂਦੀਆਂ ਨੀ, ਤੁਹਾਨੂੰ ਪਤਾ ਤਾਂ ਹੈ ਮੇਰੇ ਸਰੀਰ ਦਾ ਕੀ ਹਾਲ ਹੈਗਾ, ਕੀ ਕਰਾਂ।
ਪਤਾ ਤਾਂ ਬੇਬੇ ਮੈਨੂੰ ਹੈਗਾ, ਫਿਰ ਵੀਰਪਾਲ ਨੂੰ ਕਹਿ ਦੋ ਨਾ ਅੱਜ ਦਾ ਦਿਨ ਉਹ ਬਣਾ ਦੂਗੀ, ਐ ਕੀ ਹੁੰਦਾ?
ਨਾ ਵੀਰ, ਮੈਂ ਨਹੀਂ ਕਹਿੰਦੀ ਹੈਗੀ, ਤੂੰ ਆਪੇ ਹੀ ਠਾ ਦੇ, ਇਹ ਤੁਹਾਡਾ ਕੰਮ ਹੈਗਾ, ਮੈਂ
ਬੇਬੇ, ਮੇਰੀ ਗੱਲ ਸੁਣ, ਵੀਰਪਾਲ ਨਾ ਜਮਾਂ ਨਹੀਂ ਕੰਮ ਕਰਦੀ, ਸਾਰਾ ਕੰਮ ਮੈਂ ਕਰਦੀ ਹਾਂ, ਤੁਸੀਂ ਉਹਨੂੰ ਕਹਿੰਦੇ ਵੀ ਨਹੀਂ ਹੈਗੇ।
ਉਹ ਕਹੂੰਗੀ ਤਾਂ ਉਹਦਾ ਘੇਸਰ ਜਾ ਮਾਰ ਲੈਂਦੇ, ਤੂੰ ਕਹਿ ਦੇ ਬਾਂਹ ਫੜ ਲੈ, ਕਹਿ ਭਾਈ ਰੋਟੀ ਲਾ ਦੇ, ਸਬਜ਼ੀ ਮੈਂ ਬਣਾਤੀ ਐ, ਕਹਿ ਦੇ।
ਮੈਂ ਉਹਨੂੰ ਬੇਬੇ ਪੁੱਛ ਲਾਂਗੀ, ਇਹ ਬਣਾ ਦੂਗੀ।
ਪੁੱਛ ਲਾ ਜਾ। ਚਾਹ ਤਾਂ ਪਈ ਹੋ, ਮੈਂ ਤਾਂ ਚਾਹ ਪੀ ਲੈਣੀ ਆ ਤਨੇ। ਉਹ ਚਾਹ ਹੀ ਪੀ ਲੈਣੀ ਆ ਤਨੇ।
ਕੀ ਕਰੀ ਜਾਂਦੇ ਹੋ?
ਕੁਛ ਨਹੀਂ ਯਾਰ, ਆਹ ਜੋਬ ਬਾਰੇ ਦੇਖ ਰਿਹਾ ਸੀਗਾ। ਮੈਂ ਕਿਹਾ ਹੁਣ ਰਿਟਾਇਰਮੈਂਟ ਤਾਂ ਹੋ ਗਏ, ਹੁਣ ਘਰੇ ਬੈਠਿਆ ਨਹੀਂ ਜਾਂਦਾ, ਕੋਈ ਛੋਟੀ ਮੋਟੀ ਜੋਬ ਵੇਖ ਲੈਣਾ ਹੈਗਾ। ਨਾਲੇ ਤੈਨੂੰ ਪਤਾ ਹੈਗਾ ਜੇ ਮੈਂ ਰਿਟਾਇਰਮੈਂਟ ਹੋਇਆ, ਮੈਨੂੰ ਤਾਂ ਸੌਖੀ ਮਿਲ ਜਾਣੀ ਹੈ ਜੋਬ ਵੀ।
ਤੁਹਾਨੂੰ ਤਾਂ ਮਿਲ ਜਾਣੀ ਆ ਹਨਾ, ਤੁਸੀਂ ਹੁਣ ਇੰਨੀ ਤਾਂ ਉੱਥੇ ਸਰਵਿਸ ਕਰਕੇ ਆਏ ਹੋ, 15-16 ਸਾਲ ਕਰ ਲਏ, ਹੁਣ ਰੈਸਟ ਵੀ ਤਾਂ ਕਰ ਲਓ ਘਰੇ।
ਲੈ ਰੈਸਟ ਦਾ ਜੇ ਹੁਣ ਮੈਂ ਇੱਥੇ ਹੁੰਦਾ, ਇੱਥੇ ਕੋਈ ਡਿਊਟੀ ਕਰਦਾ ਹੁੰਦਾ, ਚੱਲ ਆਰਮੀ 'ਚ ਨਾ ਜਾਂਦਾ, ਫਿਰ ਕਿਉਂ 15 ਸਾਲ ਕੰਮ ਕਰਕੇ ਬਸ ਘਰੇ ਬੈਠ ਜਾਂਦਾ। ਕੰਮ ਤਾਂ ਯਾਰ ਬੰਦੇ ਦੇ ਕਰਮ ਹੁੰਦੇ ਨੇ।
ਮੇਰੀ ਗੱਲ ਸੁਣੋ, ਤੁਸੀਂ ਤਾਂ ਪਹਿਲਾਂ ਫੌਜ 'ਚ ਰਹੇ, ਠੀਕ ਆ, ਹੁਣ ਤੁਸੀਂ ਕਹਿੰਦੇ ਹੋ ਮੈਂ ਹੋਰ ਜੌਬ ਦੇਖ ਰਿਹਾ, ਫੇਰ ਚੱਲ ਜਿਆ ਕਰੂੰਗੀ।
ਫਿਰ ਹੁਣ ਤਾਂ ਮੈਂ ਘਰੇ ਹੀ ਰਹਿਣਾ ਕਰੂੰਗਾ ਨਾ, ਹੁਣ ਤਾਂ ਮੈਂ ਸਵੇਰ ਸ਼ਾਮ ਘਰੇ ਆ ਜਾਇਆ ਕਰਨਾ ਹੈਗਾ।
ਮੇਰੀ ਗੱਲ ਸੁਣੋ, ਮੇਰਾ ਨਾਂ ਤਾਂ ਦੇਖ ਮੰਮੀ ਕਰਦੀ ਆ ਤੇ ਤੁਹਾਨੂੰ ਛੋਟੀ ਦਾ ਤਾਂ ਪਤਾ ਹੀ ਆ, ਕੋਈ ਕੰਮ ਨਹੀਂ ਕਰਦੀ।
ਤੇ ਆਪਾਂ ਕੰਮ ਵਾਲੀ ਰੱਖ ਲੈਂਦੇ ਆ, ਇਹਦੇ 'ਚ ਕੀ ਆ?
ਕਿੱਥੇ ਕਿੱਥੇ ਕੰਮ ਆਈ ਰੱਖੋਗੇ, ਮਾੜਾ ਮੋਟਾ ਤਾਂ ਬੰਦਾ ਕੰਮ ਕਰਾਉਂਦਾ, ਤੁਸੀਂ ਤਾਂ ਇਹਨਾਂ ਨੂੰ ਕਦੇ ਕੁਝ ਨਹੀਂ ਕਹਿੰਦੇ।
ਲੈ ਯਾਰ, ਹੁਣ ਮੈਂ ਉਹਨਾਂ ਨੂੰ ਕੀ ਆਖਾਂ, ਉਹਨਾਂ ਨੂੰ ਆਪਦੇ ਆਪ ਹੀ ਵੇਖਣਾ ਚਾਹੀਦਾ ਹੈਗਾ ਕੰਮ ਦਾ। ਹੁਣ ਘਰ ਦੇ ਕੰਮ ਮੈਂ ਥੋੜ੍ਹੀ ਹਿੱਸਾ ਲਊਂਗਾ, ਜੇ ਮੈਂ ਕੁਛ ਕਹੂੰਗਾ ਉਹਨਾਂ ਨੇ ਕਹਿ ਦੇਣਾ ਕਿ ਵੀ ਭਾਈ ਤੂੰ ਕੀ ਲੈਣਾ ਸਾਡੇ ਤੋਂ, ਵੀ ਅਸੀਂ ਆਪਦੇ ਕੰਮ ਵੇਖਦੇ ਹਾਂ, ਤੂੰ ਆਪਦੇ ਵੇਖ।
ਨਾਲੇ ਦੇਖ ਲਓ ਤੁਸੀਂ ਪੈਸਾ ਵੀ ਨਾ ਇਹਨਾਂ ਤੇ ਪਾਣੀ ਵਾਂਗੂ ਵਹਾ ਰਿਹਾ, ਫਿਰ ਕਿਹੜਾ ਇਹ ਆਪਣਾ ਕਰਦੇ ਨੇ, ਕਰਦੇ ਆ?
ਉਹ ਚੱਲ ਕੋਈ ਨਾ, ਪੈਸਾ ਹੋਰ ਕਮਾਉਣੇ ਵੀ ਕਾਹਦੇ ਵਾਸਤੇ ਆ, ਘਰ ਵਾਸਤੇ ਹੀ ਕਮਾਉਣੇ ਆ, ਉਹ ਵੀ ਤਾਂ ਆਪਦੇ ਘਰ ਦੇ ਹੀ ਹੈਗੇ, ਉਹ ਕਿਹੜਾ ਬੇਗਾਨੇ ਆ ਕੋਈ।
ਨਾ ਇੱਕ ਦਿਨ ਤੁਹਾਡੇ ਨਾਲ ਇਹ ਚੰਗੀ ਠੋਕਰ ਲੱਗੂਗੀ, ਠੀਕ ਆ? ਤੁਸੀਂ ਸਾਰੀਆਂ ਗੱਲਾਂ ਦੇਖ ਕੇ ਵੀ ਮੇਰੀ ਤਾਂ ਕਦੇ ਮੰਨੀ ਨਹੀਂ ਤੁਸੀਂ ਨੇ ਅੱਜ ਤੱਕ।
ਉਹ ਚੱਲ ਕੋਈ ਨਾ, ਜਿਹੜਾ ਆਪਣੀ ਕਿਸਮਤ ਦੇ ਵਿੱਚ ਹੋਇਆ ਉਹ ਆਪਾਂ ਨੂੰ ਮਿਲ ਜੂਗਾ। ਐਵੇਂ ਹੁਣੀ ਉਹ ਗੱਲਾਂ ਸੋਚ ਕੇ ਆਪਦੇ ਆਪ ਨੂੰ ਕਿਉਂ ਦੁਖੀ ਕਰਨਾ ਹੈ, ਕੀ ਪਤਾ ਕੁਛ ਚੰਗਾ ਹੀ ਲਿਖਿਆ ਹੋਵੇ ਆਪਣੀ ਕਿਸਮਤ 'ਚ।
ਨਾਲੇ ਅੱਜ ਦੀ ਗੱਲ ਸੁਣ ਲਓ, ਅੱਜ ਸਵੇਰੋਂ ਮੈਂ ਗੁਰੂ ਘਰ ਜਾਣਾ ਸੀਗਾ। ਮੈਂ ਕਿਹਾ ਮੰਮੀ ਨੂੰ, ਮੈਂ ਮੰਮੀ ਤੁਸੀਂ ਰੋਟੀ ਬਣਾ ਲਓ, ਮੰਮੀ ਕਹਿੰਦੀ ਮੈਂ ਤਾਂ ਨਹੀਂ ਬਣਦੀ। ਜੇ ਮੈਂ ਵੀਰਪਾਲ ਨੂੰ ਕਿਹਾ ਨਾ, ਸਾਫ਼ ਜਵਾਬ ਦੇ ਗਈ, ਕਹਿੰਦੀ ਮੇਰੇ ਮਾਪਿਓ ਨੇ ਨਾ ਮੇਰੇ ਇੱਥੇ ਰੋਟੀਆਂ ਪਕਾਉਣ ਵਾਸਤੇ ਨਹੀਂ ਭੇਜਿਆ ਹੈਗਾ ਵੀ ਤੁਹਾਡੇ ਲੰਗਰ ਸੱਪਾਂ। ਫਿਰ ਜੇ ਆਹ ਗੱਲ ਮੈਂ ਕਹਾਂ।
ਉਹ ਚੱਲ ਕੋਈ ਨਾ, ਕੰਮਾਂ 'ਚ ਕੋਈ ਸਰੀਕਾ ਥੋੜ੍ਹੀ ਹੁੰਦਾ ਇੱਕ ਦੂਜੇ ਦਾ। ਚੱਲ ਉਹਨਾਂ ਨੇ ਜਿਹੋ ਜਿਹਾ ਕਰ ਲਿਆ, ਉਹੋ ਜਿਹਾ ਤੂੰ ਕਰ ਲਿਆ, ਜਿਹੜਾ ਤੇ ਜਿਹੋ ਜਿਹਾ ਤੇਰੇ ਤੋਂ ਹੁੰਦਾ ਹੈਗਾ। ਹੁਣ ਜੇ ਉਹਨਾਂ ਨੇ ਨਹੀਂ ਕੀਤਾ, ਇਹਦਾ ਮਤਲਬ ਇਹ ਥੋੜ੍ਹੀ ਵੀ ਆਪਾਂ ਵੀ ਛੱਡ ਕੇ ਬੈਠ ਜਾਈਏ।
ਤੁਸੀਂ ਤਾਂ ਬਸ ਮੈਨੂੰ ਆਹ ਗੱਲ ਕਹਿ ਦਿਆ ਕਰੋ, ਮੈਂ ਅੱਜ ਤੱਕ ਕਰਦੀ ਆਈ ਆ।
ਉਹ ਮੈਂ ਤਾਂ ਇਹ ਮੈਂ ਤਾਂ ਇਹ ਕਹਿਣਾ ਵੀ ਮਾੜੇ ਕੰਮਾਂ 'ਚ ਕਿਸੇ ਦੀ ਰੀਸ ਨਹੀਂ ਕਰੀਦੀ ਹੁੰਦੀ, ਜੇ ਰੀਸ ਕਰਨੀ ਹੋਵੇ ਤਾਂ ਚੰਗੇ ਕੰਮ 'ਚ ਕਰੀਦੀ ਹੁੰਦੀ ਹੈ।
ਚਲੋ ਠੀਕ ਆ, ਤੁਸੀਂ ਕਿਹੜਾ ਮੇਰੀ ਮੰਨਣੀ ਆ, ਪਰ ਮਾੜਾ ਮੋਟਾ ਛੋਟੇ ਨਾਲ ਗੱਲ ਕਰ ਲਓ, ਉਹੀ ਕਹਿ ਦੇ।
ਕੋਈ ਨਾ, ਮੈਂ ਸਣੀ ਨੂੰ ਕਹਿ ਦੂੰਗਾ, ਸਮਝਾ ਦੂੰਗਾ ਗੱਲਾਂ ਬਾਤੀ। ਹੁਣ ਮੈਂ ਸਿੱਧਾ ਤਾਂ ਕਹਿਣਾ ਰਿਹਾ।
ਮੈਨੂੰ ਇੰਨਾ ਸੁਣਾਉਂਦੀਆਂ ਨੇ, ਠੀਕ ਆ, ਮੈਂ ਕਿਹੜਾ ਬੋਲਣ ਨਹੀਂ ਜਾਣਦੀ, ਮੈਂ ਤੁਹਾਡੇ ਕਰਕੇ ਚੁੱਪ ਕਰ ਜਾਣੀ ਆ।
ਉਹ ਨਾ ਨਾ, ਆਪਾਂ ਕਾਹਦੇ ਵਾਸਤੇ ਬੋਲਣਾ ਹੈਗਾ, ਜ਼ਰੂਰੀ ਹੈ ਘਰ ਦੇ ਵਿੱਚ ਐਵੇਂ ਕਲੇਸ਼ ਪਊਗਾ?
ਚਲ ਕੋਈ ਨਾ, ਹੋਰ ਦੱਸੋ, ਚਾਹ ਬਣਾ ਕੇ ਲਿਆਵਾਂ ਤੁਹਾਡੇ ਵਾਸਤੇ?
ਹਾਂ, ਲਿਆ ਦੇ, ਚਾਹ ਦੀ ਘੁੱਟ ਤਾਂ ਲਿਆਈ ਤੇ।
ਠੀਕ ਆ। ਵੀਰਪਾਲ, ਕੀ ਕਰੀ ਜਾਂਦੀ ਆ?
ਕੁਛ ਨਹੀਂ ਦੀਦੀ, ਫੋਨ ਜੇ ਦੇਖੀ ਜਾਂਦੀ ਆ।
ਮੇਰੀ ਗੱਲ ਸੁਣ, ਮੈਂ ਨਾ ਸਬਜ਼ੀ ਬਣਾਤੀ, ਆਟਾ ਗੁੰਨਤਾ, ਰੋਟੀ ਬਣਾ ਦੇ, ਮੈਂ ਗੁਰੂ ਘਰ ਜਾਣਾਗਾ।
ਲੈ, ਮੇਰੇ ਤੋਂ ਨਹੀਂ ਪੱਕਦੇ ਲੰਗਰ, ਬਣਾ ਲਾ ਨਾ ਰੋਟੀ, ਰੋਟੀ ਬਣਾ ਕੇ ਵਗ ਜੀ ਗੁਰੂ ਘਰ।
ਵੀਰਪਾਲ, ਆਹ ਕਿਹੜੀ ਗੱਲ ਹੋਈ? ਜੇ ਤੈਨੂੰ ਮੈਂ ਇੱਕ ਦਿਨ ਕੰਮ ਕਹਿ ਦੂੰ, ਉਦੋਂ ਹੀ ਜਵਾਬ ਦੇ ਦਿੰਦੀ ਆ। ਮੈਂ ਸਾਰਾ ਹੀ ਕੰਮ ਕਰਦੀ ਆ, ਫਿਰ ਮੈਂ ਤਾਂ ਕਦੇ ਕਿਹਾ ਨਹੀਂ ਹੈਗਾ।
ਤੇ ਫਿਰ ਮੈਂ ਕੀ ਕਰਾਂ? ਨਾ ਕਰਿਆ ਕਰੋ। ਮੈਂ ਕਿਹੜਾ ਤੁਹਾਨੂੰ ਕਹਿਣੀ ਆ ਵੀ ਕੰਮ ਕਰੋ, ਨਾ ਕਰੋ, ਆਪੇ ਕੋਈ ਕੰਮ ਵਾਲੀ ਲਾ ਲੈਣਗੇ। ਨਾਲੇ ਮੇਰੇ ਤਾਂ ਦਿਮਾਗ 'ਚੋਂ ਨਿਕਲ ਗਈ ਗੱਲ, ਕੰਮ ਵਾਲੀ ਦੀ ਕੀ ਲੋੜ ਆ, ਤੂੰ ਹੈਗੀ ਤਾਂ ਹੈ। ਕੋਈ ਨਹੀਂ, ਗੁਰੂ ਘਰੇ ਫੇਰ ਜਾਈਂ, ਪਹਿਲਾਂ ਰੋਟੀ ਬਣਾ ਲੈ ਚੁੱਪ ਕਰਕੇ। ਮੈਨੂੰ ਵੀ ਬਹੁਤ ਭੁੱਖ ਲੱਗੀ ਆ।
ਮੇਰੀ ਗੱਲ ਸੁਣ ਵੀਰਪਾਲ। ਬਰਾਬਰ ਦਾ ਹੀ ਹੱਕ ਤੇਰਾ ਤੇ ਬਰਾਬਰ ਦਾ ਹੀ ਮੇਰਾ। ਤੂੰ ਮੇਰੇ ਤੇ ਨਾ ਇਹ ਆਰਡਰ ਨਾ ਮਾਰਿਆ ਕਰ ਜੇ ਮੈਂ ਕੰਮ ਕਰ ਲਾਨੀ ਆ, ਠੀਕ ਆ?
ਮੇਰੀ ਗੱਲ ਸੁਣ ਲਾ, ਮੇਰੇ ਨਾ ਮਾਪਿਓ ਨੇ ਪਹਿਲਾਂ ਹੀ ਗੱਲ ਕਰੀ ਸੀ ਵੀ ਸਾਡੀ ਕੁੜੀ ਨੇ ਲੰਗਰ ਨਹੀਂ ਥੱਪਣਾ ਭਾਈ, ਤੁਹਾਡਾ ਇੰਨਾ ਦਾਜ ਦਹੇਜ ਦਿੱਤਾ, ਉਹ ਕਾਹਦੇ ਵਾਸਤੇ ਦਿੱਤਾਗਾ? ਨਾਲੇ ਮੈਂ ਇੰਨਾ ਪੜ੍ਹੀ ਲਿਖੀ ਆ, ਮੇਰੇ ਤੋਂ ਨਹੀਂ ਹੱਥ ਮਚਾਈਦੇ ਤਵੇ ਤੇ।
ਮੇਰੀ ਗੱਲ ਸੁਣ ਵੀਰਪਾਲ, ਦਾਜ ਦਹੇਜ ਤਾਂ ਸਾਰਿਆਂ ਦੇ ਮਾਪੇ ਪੇਕੇ ਹੀ ਦਿੰਦੇ ਨੇ, ਠੀਕ ਆ? ਮੇਰੇ ਪੇਕਿਆਂ ਨੇ ਕਿਹੜਾ ਦਿੱਤਾ ਨਹੀਂ ਹੈਗਾ ਦਾਜ। ਫਿਰ ਐਂ ਤਾਂ ਮੈਂ ਵੀ ਕਹਿ ਦਾਂ ਵੀ ਇਹ ਤਾਂ ਸਰਵਿਸ ਕਰਦੇ ਨੇ, ਫੌਜ ਚ ਆਏ ਨੇ, ਮੈਂ ਕਿਉਂ ਬਣਾਵਾਂ ਵੀ ਮੈਂ ਵੀ ਸਾਰਾ ਕੰਮ ਕਰਦੀ ਆ।
ਤੇ ਫਿਰ ਕਹਿ ਲਓ, ਤੁਹਾਨੂੰ ਕਿਹੜਾ ਰੋਕਿਆ ਕਿਸੇ ਨੇ? ਤੁਸੀਂ ਸਿਰ ਹੀ ਚੜੀ ਜਾਂਦੇ ਹੋ, ਮੈਂ ਲਿਹਾਜ਼ ਕਰੀ ਜਾਂਦੀ ਹਾਂ ਵੀ ਵੱਡੀ ਆ ਚੱਲ ਮੇਰੇ ਤੋਂ।
ਚੱਲ ਕੋਈ ਨਾ ਵੀਰਪਾਲ, ਮੈਂ ਤਾਂ ਬਣਾ ਦੂੰਗੀ, ਪਰ ਤੈਨੂੰ ਤਾਂ ਸਰ ਜਾਂਦਾਗਾ।
ਹਾਂ, ਮੈਨੂੰ ਤਾਂ ਸਰ ਜਾਂਦਾਗਾ ਤੇ ਮੈਨੂੰ ਐਂ ਸਰਦਾ ਰਹੂਗਾ। ਬਣਾਉਣੀ ਆ ਬਣਾ ਲਓ, ਨਹੀਂ ਬਣਾਉਣੀ ਨਾ ਬਣਾਓ। ਮੇਰੇ ਜੋਗੀਆਂ ਤਾਂ ਚੱਲ ਦੋ ਬਣਾਈ ਦੇ, ਮੈਨੂੰ ਬਹੁਤ ਭੁੱਖ ਲੱਗੀ ਆ। ਨਾਲੇ ਅੱਗੇ ਤੋਂ ਇੰਨੇ ਟਾਈਮ ਨਾਲ ਰੋਟੀ ਬਣਾਉਣੀ, ਅੱਜ ਤੈਨੂੰ ਕੀ ਹੋ ਗਿਆ?
ਮੈਂ ਸਾਰਾ ਕੰਮ ਕਰਿਆ ਵੀਰਪਾਲ ਪਹਿਲਾਂ, ਠੀਕ ਆ? ਝਾੜੂ ਪੋਚੇ ਦਾ ਵੀ ਮੈਂ ਆਪ ਹੀ ਕਰਦੀ ਆ, ਤੂੰ ਤਾਂ ਮੇਰੇ ਨਾਲ ਕੋਈ ਕੰਮ ਕਰਾਉਂਦੀ ਨਹੀਂ।
ਨਾ 12 ਵਜੇ ਤੱਕ ਪਈ ਰਹਿੰਦੀ ਆ, ਸੁਨੇਹਾ ਉੱਠ ਜਾ ਕਰ ਉਦੋਂ।
ਜਦੋਂ ਮੈਂ ਉੱਠੀ ਹੁੰਦੀ ਆ ਨਾ, ਤੈਨੂੰ ਪਤਾ ਵੀ ਨਹੀਂ ਹੁੰਦਾ ਵੀ ਮੈਂ ਕਿਹੜੇ ਵੇਲੇ ਉੱਠਦੀ ਆ, ਦੇਖ ਕੇ ਬੋਲਿਆ ਕਰਨ ਵਾਲੇ।
ਮੇਰੇ ਤੋਂ ਤਾਂ ਭਾਈ ਉੱਠਿਆ ਨਹੀਂ ਜਾਂਦਾ, ਆ ਜਾਂਦੀ ਇੱਥੇ ਲੈਕਚਰ ਦੇਣ, ਐ ਨੀ ਵੀ ਲਾ ਲਾਂ ਦੋ ਰੋਟੀਆਂ। ਇੰਨੀ ਵਧੀਆ ਵੀਡੀਓ ਦੇਖੀ ਜਾਂਦੀ ਸੀ ਮੈਂ, ਸਾਰਾ ਮੂਡ ਖਰਾਬ ਕਰਕੇ ਰੱਖਤਾ ਇਹਨੇ।
ਸਾਰਾ ਦਿਨ ਫੋਨ ਤੇ ਹੀ ਲੱਗੀ ਰਹਿੰਦੀ ਐ।
ਹੋਰ ਕੀ ਕਰਾਂ ਹੁਣ, ਫੋਨ ਹੀ ਦੇਖਣਾਗਾ। ਇਹ ਤੁਸੀਂ ਮੈਨੂੰ ਉਹੀ ਪੁੱਛਿਆ ਕਿ ਗੁੱਸੇ 'ਚ ਕਹਿੰਦੇ ਹੋ ਵੀ ਸਾਰਾ ਦਿਨ ਫੋਨ 'ਚ ਲੱਗੇ?
ਉਹ ਬਾਬਾ ਗੁਰੂ, ਤੇਰੇ ਤੇ ਕੌਣ ਗੁੱਸਾ ਕਰੂਗਾ?
ਹਾਂ।
ਵੈਸੇ ਹੀ ਗੱਲ ਕਰ ਰਿਹਾ ਮੈਂ ਤਾਂ।
ਗੁੱਸਾ ਕੌਣ ਨਹੀਂ ਕਰੂਗਾ, ਇਹ ਪੁੱਛੋ ਤੁਸੀਂ। ਆ ਤੁਹਾਡੀ ਭਾਬੀ ਨਾ ਹੁਣੀ ਮੈਨੂੰ ਕੀ ਕੁਛ ਬੋਲ ਕੇ ਗਈ ਆ।
ਚੱਲ ਕੋਈ ਨਾ, ਉਹ ਜਿਹੜੇ ਤੂੰ ਮੈਨੂੰ ਪੈਸੇ ਨਹੀਂ ਦਿੱਤੇ ਸੀਗੇ ਤੇ 45,000 ਦੀ ਬਣੀ ਹੈ।
ਸੋਹਣੀ ਆ ਓਏ, ਘੈਂਟ ਆ।
ਮੇਰੀ ਗੱਲ
ਚਲੋ ਕੋਈ ਨਹੀਂ, ਇਹ ਤਾਂ ਮੈਂ ਬਾਅਦ ਚ ਦੇਖੂੰ, ਤੂੰ ਮੇਰੀ ਗੱਲ ਸੁਣ ਪਹਿਲਾਂ। ਮੇਰਾ ਨਾ ਦਿਮਾਗ ਖਰਾਬ ਹੋਇਆ ਪਿਆ। ਥੋੜੀ ਨਾ ਭਾਬੀ ਨੂੰ ਤੁਸੀਂ ਸਮਝਾ ਲਿਆ ਕਰੋ ਨਾ, ਕੀ ਕੁਛ ਬੋਲਦੀ ਆ ਯਾਰ ਮੈਨੂੰ। ਮੈਂ ਇੱਥੇ ਕੰਮ ਕਰਨ ਵਾਸਤੇ ਆਈ ਆ?
ਉਹ ਮੈਂ ਕਿਹਨੂੰ ਸਮਝਾ ਲਾਂ ਹੁਣ?
ਤੁਹਾਡੀ ਭਾਬੀ ਨੂੰ ਤੁਸੀਂ ਕਹਿ ਨਹੀਂ ਸਕਦੇ? ਮੇਰੇ ਲਈ ਇੰਨਾ ਵੀ ਨਹੀਂ ਕਰ ਸਕਦੇ ਤੁਸੀਂ? ਬੋਲੋ ਉਹਨੂੰ ਜਾ ਕੇ, ਕਹੋ ਵੀ ਮੈਨੂੰ ਕਿਉਂ ਕਹਿੰਦੀ ਆ ਉਹ ਕੰਮ ਨੂੰ।
ਉਹ ਯਾਰ, ਮੈਂ ਬੁੜੀਆਂ ਨਾਲ ਹੁਣ ਕਿੱਧਰ ਬੋਲਾਂ?
ਇਹੀ ਤਾਂ ਗਲਤੀ ਆ ਵੀ ਤੁਸੀਂ ਬੋਲਦੇ ਨਹੀਂ, ਤਾਂ ਹੀ ਤਾਂ ਉਹ ਆ ਕੇ ਮੈਨੂੰ ਇੰਨਾ ਇੰਨਾ ਕੁਛ ਸੁਣਾ ਜਾਂਦੀ ਆ।
ਤੇ ਨਾਲੇ ਮੇਰੀ ਗੱਲ ਸੁਣ, ਇਹ ਸ਼ਾਮ ਬਾਰੇ ਨਾ ਇੱਧਰ ਇਹਨਾਂ ਨੂੰ ਨਾ ਪਤਾ ਲੱਗੇ, ਫਿਰ ਇਹ ਆਖਣਗੇ ਵੀ ਸਾਂਝੇ ਘਰ ਚ ਆਪਦਾ ਸਿਉਣਾ ਬਣਾਈ ਜਾਂਦੇ ਨੇ।
ਐਂ ਕਿਵੇਂ ਆਖਣਗੇ? ਆਪਾਂ ਕੀ ਡਰਦੇ ਆ ਇਹਨਾਂ ਤੋਂ?
ਤੇ ਲਿਆਂਦੀ ਤਾਂ ਸਾਂਝੇ ਪੈਸਿਆਂ ਚੋਂ ਇਹ।
ਤੇ ਫੇਰ ਕੀ ਹੋ ਗਿਆ, ਸਾਂਝੇ ਪੈਸਿਆਂ ਚੋਂ ਲਿਆਵਾਂਗੇ, ਹੋਰ ਕਿੱਥੋਂ ਲਿਆਵਾਂਗੇ?
ਚੱਲ ਛੱਡ, ਤੂੰ ਤਾਂ ਪੁੱਠਾ ਹੀ ਚੱਲਦੀ ਹੁੰਨੀ ਆ।
ਗੱਲ ਹੀ ਪੁੱਠੀ ਕਰਦੇ ਹੋ ਤੁਸੀਂ, ਜਿਹੜੀ ਗੱਲ ਮੈਂ ਕਹਿਣੀ ਆ। ਤੁਸੀਂ ਨਾ ਐਂ ਕਰੋ, ਆਪਦੀ ਭਾਬੀ ਨੂੰ ਜਾ ਕੇ ਕਹੋ ਵੀ ਮੈਨੂੰ ਅੱਜ ਤੋਂ ਬਾਅਦ ਨਾ ਉਹ ਰੋਟੀ ਬਣਾਉਣ ਨੂੰ ਨਾ ਕਹੇ, ਕਿਸੇ ਕੰਮ ਨੂੰ ਨਾ ਕਹੇ, ਮੈਂ ਕੋਈ ਕੰਮ ਨਹੀਂ ਕਰਨਾ।
ਯਾਰ ਮੈਂ ਉਹਨੂੰ ਕਿਵੇਂ ਕਹਾਂ? ਤੂੰ ਬੇਬੇ ਨੂੰ ਕਹਿ ਦੇ, ਬੇਬੇ ਕਹਿ ਦੂਗੀ।
ਹੁਣ ਨਾ ਤੁਸੀਂ ਕਹੋਗੇ ਕਿ ਤੁਹਾਡੀ ਮੰਮੀ ਵੀ ਤੁਹਾਡੇ ਵਾਂਗੂ ਹੀ ਆ, ਘੰਟਾ ਮੇਰਾ ਦਿਮਾਗ ਖਾ ਲੂਗੀ ਪਰ ਉਹਨੂੰ ਨਹੀਂ ਕਹਿੰਦੀ। ਹੁਣ ਤੁਸੀਂ ਇੱਕ ਵਾਰੀ ਇਹ ਨਹੀਂ ਕਿਹਾ ਵੀ ਹਾਂ ਮੈਂ ਉਹਨੂੰ ਕਹੂੰਗਾ, ਮੈਨੂੰ ਇਸ ਲੈਕਚਰ ਦੇਈ ਜਾਂਦਾ ਇੱਥੇ ਬੈਠਾ।
ਉਹ ਬਾਬਾ ਗੁਰੂ। ਤੇ ਨਾਲੇ ਜਿਹੜੇ ਉਹ ਸੂਟ ਲਿਆਉਣ ਨੂੰ ਕਹਿੰਦੀ ਸੀ ਤੂੰ, ਲਿਆਂਦੇ?
ਕੋਈ ਨਹੀਂ, ਆਰਡਰ ਕੀਤੇ ਹੋਏ ਆ, ਆ ਜਾਣਗੇ।
ਉਹ ਚੱਲ ਹੁਣ ਭੁੱਖ ਬਾਹਲੀ ਲੱਗੀ ਪਈ ਹੈ ਯਾਰ, ਕੁਛ ਖਾਣ ਨੂੰ ਬਣਾ ਦੇ।
ਲੈ ਮੇਰੇ ਤੋਂ ਨਹੀਂ ਕੁਛ ਬਣਦਾ, ਤੁਹਾਨੂੰ ਹੁਣੀ ਤਾਂ ਮੈਂ ਕਹਿ ਕੇ ਹਟੀ ਆ ਵੀ ਤੁਹਾਡੀ ਭਾਬੀ ਵੀ ਮੈਨੂੰ ਰੋਟੀ ਦਾ ਹੀ ਕਹਿ ਕੇ ਗਈ ਸੀ। ਮੈਂ ਨਹੀਂ ਕੋਈ ਵੀ ਕੰਮ ਕਰਨਾ, ਨਾਲੇ ਮੈਂ ਤਾਂ ਕੋਈ ਕੰਮ ਸ਼ੁਰੂ ਤੋਂ ਕਰਿਆ ਹੀ ਨਹੀਂ, ਮੇਰੀ ਮਾਂ ਨੇ ਮੈਨੂੰ ਲਾਇਆ ਹੀ ਨਹੀਂ ਕਿਸੇ ਕੰਮ ਤੇ ਨਾ ਹੀ ਮੈਂ ਕਦੇ ਕੋਈ ਕੰਮ ਕਰਾਂ।
ਪਤਾ ਹੀ ਹੈ ਤੇਰਾ ਕਿਹੜਾ ਲੰਗਰ ਪਕਾ ਕੇ ਦੇਂਗੀ, ਭਾਬੀ ਨੂੰ ਕਹਿਣਾ ਪਊਗਾ।
ਤੇ ਕਹਿ ਦੋ ਫਿਰ, ਇੱਥੇ ਮੈਨੂੰ ਕਾਹਦੀਆਂ ਸੁਣਾਈਆਂ ਕਰੀ ਜਾਂਦੇ ਹੋ?
ਤੂੰ ਖਾਏਂਗੀ ਕਿ ਮੈਂ ਇਕੱਲੇ ਦਾ ਹੀ ਬਣਵਾਣਾ?
ਖਾ ਲੂੰਗੀ ਮੈਂ, ਮੈਂ ਰੋਟੀ ਖਾਧੀ ਨਹੀਂ ਹਜੇ।
ਦੋਵਾਂ ਦਾ ਹੀ ਕਹਿ ਦੇ?
ਹੂੰ, ਕਹਿ ਦੋ।
ਠੀਕ ਹੈ।
ਮੈਨੂੰ ਹੀ ਆ ਕੇ ਕਹਿਣ ਲੱਗ ਜਾਂਦੇ ਆ ਵੀ ਉਹਦਾ ਦੱਸ ਕੀ ਮੂੰਹ ਦੇਖਣਾਗਾ।
ਭਾਬੀ।
ਹਾਂ ਸ਼ਨੀ।
ਭਾਬੀ ਭੁੱਖ ਲੱਗੀ ਪਈ ਆ, ਕੁਛ ਬਣਾ ਕੇ।
ਮੈਂ ਬਣਾ ਕੇ ਦੇਵਾਂ?
ਲੈ ਹੋਰ ਤੂੰ ਹੀ ਬਣਾ ਕੇ ਦਿੰਦੀ ਆ, ਹੋਰ ਕੌਣ ਬਣਾਉਂਦਾ?
ਕਿਉਂ? ਵੀਰਪਾਲ ਨੂੰ ਕਹਿ ਦੇਣਾ।
ਉਹ ਤੈਨੂੰ ਪਤਾ ਤਾਂ ਹੈਗਾ ਉਹਦਾ।
ਪਤਾ ਤਾਂ ਮੈਨੂੰ ਹੈਗਾ ਸ਼ਨੀ, ਮੈਨੂੰ ਵੀ ਬਾਹਲਾ ਬੋਲਦੀ ਆ।
ਹੁਣ ਕੀ ਆਖਾਂ ਭਾਬੀ ਮੈਂ ਉਹਨੂੰ?
ਮਾੜਾ ਮੋਟਾ ਕਹਿ, ਹੁਣ ਤੇਰੇ ਘਰ ਵਾਲੀ ਆ, ਹੋਰ ਕੌਣ ਕਹੂਗਾ?
ਉਹ ਸੂਈ ਹੋਈ ਬਘਿਆੜੀ ਵਾਂਗੂ ਪੈਂਦੀ ਹੈ ਜਦੋਂ ਉਹਨੂੰ ਮਾੜਾ ਮੋਟਾ ਕਹਿੰਦਾ ਬੰਦਾ ਕੁਛ।
ਨਾ ਫਿਰ ਹੁਣ ਤੇਰੇ ਵੀ ਕੰਟਰੋਲ 'ਚ, ਤੂੰ ਉਹਨੂੰ ਕਹਿ ਨਹੀਂ ਸਕਦਾ?
ਕੰਟਰੋਲ 'ਚ ਫਿਰ ਕਈ ਵਾਰੀ ਕੰਮ ਵਧ ਹੀ ਜਾਂਦਾ, ਤੈਨੂੰ ਪਤਾ ਤਾਂ ਹੈਗਾ, ਉਹਨੂੰ ਸਮਝਾਏ ਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਮੈਂ ਨਾ ਦੇਖ ਸਾਰਾ ਕੰਮ ਕਰਦੀ ਆ ਸਾਰਾ ਦਿਨ, ਉਹ ਜਮੇ ਹੀ ਨਹੀਂ ਮੇਰੇ ਨਾਲ ਕੰਮ ਕਰਾਉਂਦੀ, ਚੰਗੀ ਗੱਲ ਆ ਉਹਦੀ ਕੋਈ?
ਚੱਲ ਭਾਬੀ ਹੁਣ ਇਹ ਹੁਣ ਮੈਂ ਕੀ ਕਰਾਂ, ਮੈਨੂੰ ਭੁੱਖ ਲੱਗੀ ਪਈ ਆ, ਬਣਾ ਕੇ ਦੇ ਜਲਦੀ।
ਹਾਂ, ਤੂੰ ਵੀ ਭਾਬੀ ਦੇ ਹੱਕ 'ਚ ਨਾ ਖੜੀ ਹੈ ਨਾ, ਉਸ ਦੇ ਹੱਕ 'ਚ ਹੀ ਜਾ।
ਉਹ ਕੋਈ ਨਾ, ਮੈਂ ਤਾਂ ਤੁਹਾਡੇ ਹੱਕ 'ਚ ਹੀ ਹੈਗਾ, ਤੁਸੀਂ ਐਂ ਕਰੋ ਕਮਰੇ 'ਚ ਫੜਾਇਓ।
ਚੱਲ ਠੀਕ ਆ।
ਤੇ ਉਹਨੇ ਵੀ ਖਾਣੀ ਆ, ਦੋਵਾਂ ਦੀ ਬਣਾ ਦੇ।
ਠੀਕ ਆ, ਤੂੰ ਸਿਫਾਰਿਸ਼ ਲੈ ਕੇ ਆਇਆ ਮੇਰੇ ਕੋਲੇ। ਚੱਲ ਕੋਈ ਨਾ।
ਮੈਂ ਬਣਾ ਦੀ।
ਤਾਂ ਪੈਣੀ ਆ।
ਕੀ ਕਰੀ ਜਾਂਦੀ ਆ ਬੇਬੇ?
ਮੈਂ ਤਾਂ ਕੁਛ ਨਹੀਂ ਕਰਦੀ ਸੀ, ਪੈਣੀ ਆ ਹੁਣ, ਰੋਟੀ ਖਾ ਕੇ ਹਟੀ ਸੀ।
ਚੱਲ ਹੋਰ ਚਾਹ ਚੂਹ ਪੀਣੀ ਆ?
ਚਾਹ ਤਾਂ ਮੈਂ ਪਈ ਸੀਗੀ, ਵੇਖੀ ਸੀਗੀ, ਚਾਹ ਠੰਡੀ ਪਈ ਆ।
ਤੇ ਲੈ ਜੇ ਠੰਡੀ ਪਈ ਆ ਫਿਰ ਮੈਂ ਗਰਮ ਕਰਕੇ ਲਿਆ ਦਿੰਦੀ।
ਜਾਂ ਗਰਮ ਹੋ ਜਾ ਜਾਂ ਹੋਰ ਬਣਾ ਲਿਓ, ਉਹ ਤਾਂ ਫਿਰ ਹੁਣ ਬੇਹੀ ਜੀ ਹੋ ਗਈ ਹੂ।
ਮੈਂ ਬਣਾ ਦਿੰਦੀ ਆ ਤੁਹਾਡੇ ਵਾਸਤੇ ਚਾਹ।
ਕੋਈ ਨੀ, ਬਣਾ ਲਈ ਕੋਈ।
ਨਾਲੇ ਬੇਬੇ ਮੈਂ ਤੈਨੂੰ ਇੱਕ ਗੱਲ ਕਰਨੀ ਆ।
ਹਾਂ ਦੱਸ।
ਤੂੰ ਨਾ ਇਹਨਾਂ ਨੂੰ ਕਹਿ ਛੋਟੇ ਨੂੰ, ਬਹੁਤਾ ਜ਼ਿਆਦਾ ਖਰਚਾ ਕਰਦੇ ਨੇ ਇਹ, ਕਦੇ ਉਹਨੂੰ ਸ਼ਾਪਿੰਗ ਕਰਾਤੀ, ਕਦੇ ਉਹਨੂੰ ਕੁਛ ਲਿਆ ਤਾ, ਕਦੇ ਕੁਛ, ਹੁਣ ਮੈਨੂੰ ਐ ਪਤਾ ਨਹੀਂ ਲੱਗਦਾ।
ਹੁਣ ਕੀ ਲਿਆ ਤਾ ਉਹਨੂੰ?
ਸ਼ਾਂਪਾਂ ਕਰਾ ਕਰਾ ਦਿੰਦਾ ਸੋਨੇ ਦੀਆਂ।
ਸੱਚੀ?
ਹਮ।
ਨਾ ਫੇਰ ਕੀ ਹੋ ਗਿਆ ਜੇ ਉਹਨੂੰ ਸ਼ਾਂਪਾਂ ਕਰਾਤੀਆਂ? ਤੂੰ ਆਡੀ ਹੈਗੀ, ਤੂੰ ਉਹ ਤੇ ਇੰਨਾ ਕਿਉਂ ਜਲਦੀ ਰਹਿਨੀ ਐ? ਤੇਰੇ ਕੋਲੇ ਕੁਛ ਹੈ ਨਹੀਂਗਾ? ਤੈਨੂੰ ਵੀ ਬਰਾਬਰ ਹੀ ਪਾਈਆਂ ਨੇ।
ਬੇਬੇ, ਪਾਈਆਂ ਤਾਂ ਮੈਨੂੰ ਹੈਗੀਆਂ ਨੇ। ਹੁਣ ਜੇ ਪੈਸਾ ਆਇਆਗਾ, ਇਹਨੇ ਤਾਂ ਬਾਰਡਰਾਂ ਤੇ ਖੜ ਖੜ ਕਮਾਇਆ, ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਕਿ ਇਹ ਆਈਂ ਉਡਾਈ ਜਾਣਗੇ। ਕਰਾਉਂਦੇ ਤਾਂ ਇਹ ਸਾਂਝੇ ਖਾਤੇ ਚੋਂ ਨੇ, ਇਹਦੀ ਕਿਹੜਾ ਕੋਈ ਆਪਦੀ ਕਮਾਈ ਆ?
ਫਿਰ ਉਹ ਵੀ ਕੁਛ ਕਰੂਗਾ, ਕਰਦਾ ਹੀ ਹੈ ਕਿ ਕਰਦਾ ਨਹੀਂ ਕੁਛ ਵੀ ਛੋਟਾ?
ਕੀ ਕਰਦਾ ਬੇਬੇ ਉਹ?
ਕੁਛ ਵੀ ਨਹੀਂ ਕਰਦਾ ਹੈਗਾ।
ਜਿਹੜਾ ਕੁਛ ਵਾਹਨ ਤਾਂ ਉਹਨੇ ਠੇਕੇ ਤੇ ਹੀ ਲਾ ਰੱਖਿਆ ਹੈਗਾ, ਠੀਕ ਹੈ, ਆ 2 ਕਿੱਲੇ ਕਰਦਾਗਾ।
ਫਿਰ ਉਹਦੇ ਪੈਸੇ ਹੋਣਗੇ ਠੇਕੇ ਦੇ, ਉਹਨੇ ਤਾਂ ਕਰਾਤੀਆਂ। ਫੇਰ ਕੀ ਹੋ ਗਿਆ? ਤੈਨੂੰ ਕਿਉਂ ਇੰਨੀ ਹੋ ਜਾਂਦੀ ਉਹ ਤੇ ਇੰਨੀ ਜਲਦੀ ਕਿਉਂ, ਇੰਨਾ ਮੱਚਦੀ ਕਿਉਂ ਹੈ?
ਬੇਬੇ, ਮੈਂ ਜਲਦੀ ਨਹੀਂ ਹੈਗੀ, ਠੀਕ ਆ? ਮੈਂ ਇਹ ਕਹਿੰਦੀ ਆ ਵੀ ਮਾੜਾ ਜਿਹਾ ਦੇਖ ਕੇ ਚੱਲੋ, ਠੀਕ ਆ? ਐਂ ਪੈਸਾ ਨਹੀਂ ਬਰਬਾਦ ਕਰੀਂਦਾ।
ਮੈਂ ਕਹਿ ਦੂੰਗੀ ਉਹਨੂੰ ਬਸ, ਜੇ ਆਖੇ ਮੈਂ ਸ਼ਾਂਪਾਂ ਵੀ ਫੜ ਲੂੰਗੀ, ਤੂੰ ਹੀ ਪਾ ਲਈ।
ਮੈਨੂੰ ਕੀ ਲੋੜ ਆ ਬੇਬੇ ਉਹਦੀਆਂ ਸ਼ਾਂਪਾਂ ਪਾਉਣ ਦੀ? ਮੈਂ ਤਾਂ ਜੀ ਤੇਰੇ ਕੋਲ ਸੁੱਤੇ ਗੱਲ ਕਰ ਲਾਂ, ਤੂੰ ਤਾਂ ਫਿਰ ਵੀ ਮੈਨੂੰ ਪੁੱਠਾ ਹੀ ਬੋਲਣਾਗਾ।
ਓਹੋ, ਉਹ ਵੀ ਤਾਂ ਇੱਕ ਇੱਕ ਘਰ ਚ ਹੀ ਹੋਏ ਤੇ ਲੈਦਾ ਤਾਂ ਨਹੀਂ ਹੋਏ, ਫੇਰ ਕੀ ਹੋ ਗਿਆ?
ਬੇਬੇ, ਮੈਨੂੰ ਪਤਾ ਹੈਗਾ ਅਸੀਂ ਚਾਹੇ ਇੱਕ ਘਰ 'ਚ ਰਹਿੰਦੇ ਆ, ਪਰ ਤੂੰ ਕਿੰਨਾ ਕੁ ਸਾਡਾ ਕਰਦੀ ਆ।
ਮੈਂ ਤਾਂ ਬਥੇਰਾ ਕਰਦੀ ਆ, ਦੋਨੇ ਪੁੱਤ ਮੈਂ ਹੀ ਜੰਮੇ ਨੇ, ਕੋਈ ਉਹ ਅੱਡ ਅੱਡ ਨਹੀਂ ਲਿਆਂਦਾ ਵੀ ਇਹ ਬਾਹਲਾ ਜੰਮਿਆ ਮੈਂ, ਦੋਨੇ ਹੀ ਮੇਰੇ ਨੇ।
ਚਾਹੇ ਬੇਬੇ ਤੇਰੇ ਦੋਨੇ ਹੀ ਨੇ, ਪਰ ਤੂੰ ਛੋਟੇ ਤੇ ਵੱਡੇ 'ਚ ਬਾਹਲਾ ਫਰਕ ਕਰਦੀ ਆ।
ਆਹੋ, ਇਹ ਤਾਂ ਜਦੋਂ ਮਨ ਚ ਆਏ ਹੋ ਜਾਂਦੇ ਨਾ ਵੀ ਉਹਨੂੰ ਬਾਹਲਾ ਕਰਦੀ ਹੈ, ਫੇਰ ਨਹੀਂ ਹੋ ਜਾਂਦਾ, ਚਾਹੇ ਕੁਛ ਕਰ ਲਈਏ ਆਪਾਂ, ਫੇਰ ਮਨ 'ਚ ਇਹ ਗੱਲ ਆਈ ਜਾਊ, ਮੈਨੂੰ ਪਤਾ ਹੀ ਹੈ।
ਬੇਬੇ, ਮੇਰੇ ਮਨ 'ਚ ਨਾ ਕੋਈ ਗੱਲ ਨਹੀਂ ਆਉਂਦੀ, ਮੈਂ ਸਾਰਾ ਦਿਨ ਦੇਖਦੀ ਆ, ਮੈਨੂੰ ਪਤਾ ਗਾ ਵੀ ਤੁਸੀਂ ਮੇਰਾ ਕਿੰਨਾ ਕੁ ਕਰਦੇ ਹੋ। ਤੈਨੂੰ ਪਤਾ ਬੇਬੇ, ਮੈਂ ਨਾ ਘਰ ਦਾ ਸਾਰਾ ਕੰਮ ਕਰਦੀ ਹਾਂ, ਉਹ ਤਾਂ ਤੂੰ ਕਦੇ ਕਿਹਾ ਨਹੀਂ ਉਹਨੂੰ।
ਫਿਰ ਕੰਮ ਤਾਂ ਕਰਦੀਆਂ ਹੁੰਦੀਆਂ ਨੂੰਹਾਂ ਧੀਆਂ, ਹੋਰ ਕੌਣ ਕਰੇ? ਲੈ ਮੈਂ ਕਰ ਲਿਆ ਕਰੂੰ ਭਾਈ, ਤੂੰ ਵੀ ਬਹਿ ਜਾ ਕਰ।
ਮੈਂ ਕਦੋਂ ਕਹਿੰਦੀ? ਉਹ ਤਾਂ ਪੇਕਿਆਂ ਦਾ ਮਿਹਣਾ ਮਾਰ ਦਿੰਦੀ ਆ ਵੀ ਮੇਰੇ ਪੇਕਿਆਂ ਨੇ ਕਿਹੜਾ ਮੈਨੂੰ ਇੱਥੇ ਲੰਗਰ ਥੱਪਣ ਵਾਸਤੇ ਭੇਜਿਆ ਜਾਂ ਕੰਮ ਕਰਨ ਵਾਸਤੇ ਭੇਜਿਆ।
ਕੰਮ ਤਾਂ ਦੇਖ ਕਰਦੀਆਂ ਹੀ ਹੁੰਦੀਆਂ ਨੇ, ਕੋਈ ਨਹੀਂ, ਮੈਂ ਐ ਨਹੀਂ ਬੋਲਦੀ ਹੈਗੀ, ਕੋਈ ਗੱਲ ਨਹੀਂ, ਹਜੇ ਥੋੜਾ ਚਿਰ ਹੀ ਹੋਇਆ ਉਹਨੂੰ, ਫਿਰ ਮੈਂ ਬਥੇਰਾ ਕਿਹਾ ਕਰੂੰ ਤੇਰੇ ਸਾਹਮਣੇ, ਦੇਖ ਲਈ ਭਾਵੇਂ ਤੂੰ।
ਪਤਾ ਹੀ ਹੈ ਮੈਨੂੰ। ਚੱਲ ਕੋਈ ਨਾ, ਚਾਹ ਲਿਆ ਦਿੰਦੀ ਮੈਂ ਤੁਹਾਨੂੰ।
ਚੱਲ ਚਾਹ ਬਣਾ ਲਿਆ ਘੁੱਟ, ਮੇਰੇ ਤਾਂ ਸਿਰ ਦੁਖੀ ਜਾਂਦਾ ਹੈਗਾ। ਕੀ ਕਰਾਂ ਮੈਂ, ਸਾਰਾ ਦਿਨ ਆਹ ਸ਼ਿਕਾਇਤਾਂ ਜੀਆਂ ਸੁਣ ਸੁਣ ਨਾ ਮੇਰੇ ਤਾਂ ਕੰਨ ਪੱਕੇ ਪਏ ਨੇ। ਮੈਂ ਜਾਵਾਂ ਮੈਂ ਤਾਂ ਜਾਵਾਂ ਕਿੱਧਰ? ਉਹਦੀਆਂ ਸੁਣਾ ਕਿ ਉਹਨੂੰ ਕੁਛ ਕਹਾਂ, ਉਹ ਟਿੰਡਰ ਜੂਗੀ ਵੀ ਮੈਂ ਤਾਂ ਹੁਣ ਤਾਂ ਵਿਆਹ ਹੋਇਆ, ਹੁਣੇ ਮੈਨੂੰ ਝਿੜਕਣ ਲੱਗ ਗਈ ਬੁੜੀ ਤਾਂ।
ਪ੍ਰਗਟ।
ਆ ਜਾ ਸਣੀ।
ਕਿਵੇਂ ਆ ਬਾਈ?
ਠੀਕ ਹੈ।
ਮਾੜਾ ਜਿਹਾ ਕੰਮ ਸੀਗਾ।
ਹਾਂ, ਦੱਸ।
ਪੈਸੇ ਚਾਹੀਦੇ ਸੀ ਯਾਰ।
ਪੈਸੇ ਕੀ ਕਰਨੇ ਪੈਸੇ?
ਉਹ ਤੈਨੂੰ ਪਤਾ ਤਾਂ ਹੈਗਾ ਵਿਆਹ ਜਿਹਾ ਆਉਂਦਾ ਜਾਂਦਾ ਤੇ ਸ਼ਾਪਿੰਗ ਜੀ ਕਰਨੀ ਸੀ ਮਾੜੀ ਮੋਟੀ, ਕੱਪੜਾ ਲੀੜਾ ਜਿਹਾ ਲਿਆਉਣਾ ਸੀਗਾ।
ਕੱਪੜਾ ਲੀੜਾ ਸਣੀ ਆ ਹੁਣ ਤਾਂ ਆਇਆ, ਹਜੇ ਮਹੀਨਾ ਨਹੀਂ ਹੋਇਆ ਕੱਪੜਾ ਲੀੜਾ ਆਏ ਨੂੰ।
ਉਹ ਬਾਈ, ਤੈਨੂੰ ਪਤਾ ਤਾਂ ਹੈਗਾ ਬੁੜੀਆਂ ਦੇ।
ਬੁੜੀਆਂ ਤਾਂ ਦੇਖ ਸਣੀ ਕਹਿੰਦੀਆਂ ਹੀ ਹੁੰਦੀਆਂ ਨੇ, ਚੱਲਣਾ ਤਾਂ ਆਪਾਂ ਆਪਦੇ ਹਿਸਾਬ ਨਾਲ ਹੁੰਦਾ। ਨਾਲੇ ਤੈਨੂੰ ਪਤਾ ਹੈਗਾ ਇੰਨੇ ਖੁੱਲੇ ਖਰਚੇ ਕਰਕੇ ਫਿਰ ਕਿਵੇਂ ਚੱਲੂਗਾ ਕੰਮ ਗਾ?
ਉਹ ਬਾਈ, ਹੁਣ ਅਗਲੇ ਰਿਸ਼ਤੇਦਾਰ ਵੀ ਤਗੜੇ ਨੇਗੇ, ਉਹਨਾਂ 'ਚ ਹੁਣ ਮਾੜਾ ਲੀੜਾ ਕੱਪੜਾ ਪਾਉਂਦੇ ਵਧੀਆ ਲੱਗਾਂਗੇ?
ਕਿਸੇ ਦੇ ਦੇਖ ਦਿਖਾਵੇ ਚ ਨਾ ਆਪਦਾ ਝੁੱਗਾ ਚੌੜ ਹੋ ਜਾਂਦਾ ਹੁੰਦਾ, ਨਾਲੇ ਤੈਨੂੰ ਦੱਸਾਂ ਮੈਂ।
ਤੇ ਫਿਰ ਹੁਣ ਕਮਾਉਣੇ ਕਿਹਦੀ ਖਾਤਰ ਹੈ? ਆਪਦੇ ਪਰਿਵਾਰਾਂ ਦੀ ਖਾਤਰ ਹੀ ਕਮਾਉਣੇ ਆ।
ਪਰਿਵਾਰਾਂ ਦੀ ਖਾਤਰ ਤਾਂ ਕਮਾਉਣੇ ਆ, ਪਰ ਇਹ ਪੈਸਾ ਮਾੜੇ ਸਮੇਂ ਵਾਸਤੇ ਸੰਭਾਲ ਕੇ ਰੱਖਿਆ। ਤੈਨੂੰ ਪਤਾ ਨਾਲੇ ਮੈਂ ਬਾਰਡਰਾਂ ਤੇ ਖੜ ਕੇ ਕਿੰਨਾ ਟਾਈਮ ਡਿਊਟੀ ਕੀਤੀ ਹੈਗੀ, ਕਿਵੇਂ ਪੈਸਾ ਇਕੱਠਾ ਕਰਿਆ ਹੈਗਾ, ਇਹ ਚੀਜ਼ ਦਾ ਮੈਨੂੰ ਪਤਾ ਹੈਗਾ।
ਉਹ ਬਾਈ, ਤੂੰ ਕਿਹੜਾ ਕੱਲਾ ਕਮਾਉਣਾ ਹੈਗਾ? ਅਸੀਂ ਕਮਾਉਂਦੇ ਨਹੀਂ ਯਾਰ? ਤੂੰ ਤਾਂ ਤਾਨੇ ਮਿਹਣੇ ਦੇਣ ਲੱਗ ਗਿਆ।
ਤਾਨੇ ਮਿਹਣੇ ਵਾਲੀ ਗੱਲ ਨਹੀਂ ਹੈਗੀ ਸਣੀ, ਪਰ ਮੈਂ ਤਾਂ ਤੈਨੂੰ ਸਮਝਾਉਣਾ ਹੈਗਾ ਵੀ ਜਿਹੜਾ ਵੀ ਖਰਚਾ ਕਰੀਦਾ ਹੁੰਦਾ ਹਿਸਾਬ ਸਿਰ ਨਾਲ। ਨਾਲੇ ਮੈਨੂੰ ਹਰ ਇੱਕ ਚੀਜ਼ ਦਾ ਪਤਾ ਹੈਗਾ ਵੀ ਕਦੋਂ ਸਿਉਣਾ ਬਣਿਆ, ਕਿਹਦੇ ਵਾਸਤੇ ਬਣਾਇਆ, ਕਿਹਨੂੰ ਛਾਂਪਾਂ ਪਾਈਆਂ ਨੇ ਤੇ ਕਿਹੜਾ ਬੰਦਾ ਰਹਿ ਗਿਆ ਘਰ 'ਚ। ਮੈਨੂੰ ਹਰ ਇੱਕ ਗੱਲ ਦਾ ਹੀ ਪਤਾ ਹੈਗਾ। ਉੱਥੇ ਹੀ ਫਿਰ ਸਾਰਿਆਂ ਨੂੰ ਬਰਾਬਰ ਰੱਖਿਆ ਕਰੋ ਨਾ, ਪਰ ਉੱਥੋਂ ਫਰਕ ਕਾਹਤੋਂ ਰੱਖਦੇ ਆ?
ਉਹ ਬਾਈ, ਜੇ ਮਾੜੀ ਜੀ ਛਾਂਪ ਬਣਾ ਲਈ ਤਾਂ ਕਿੱਡੀ ਕੁ ਗੱਲ ਆ? ਤੂੰ ਬਣਾ ਲਾ, ਤੈਨੂੰ ਰੋਕਿਆਗਾ?
ਗੱਲ ਰੋਕਣ ਵਾਲੀ ਨਹੀਂ ਹੈਗੀ, ਪਰ ਮੈਂ ਤਾਂ ਐਂ ਕਹਿਣਾ ਹੈਗਾ ਵੀ ਜਦੋਂ ਕੋਈ ਚੀਜ਼ ਘਰ 'ਚ ਬਣਦੀ ਹੈ ਤਾਂ ਫਿਰ ਉਹ ਇਕੱਲੇ ਦੀ ਨਾ, ਦੋਨਾਂ ਦੀ ਬਣੇ ਇਕੱਠਿਆਂ ਦੀ।
ਓਏ ਵਿਆਹ ਜਾਣਾ ਸੀ ਤਾਂ ਕਰਕੇ ਬਣਵਾ ਲਈ, ਹੁਣ ਜਿੱਦੇ ਤੈਨੂੰ ਲੋੜ ਹੋਈ ਤੂੰ ਬਣਾ ਲਈ ਯਾਰ।
ਐ ਨਹੀਂ ਦੇਖ ਸਣੀ ਕਿ ਇਕੱਠ 'ਚ ਚੱਲਿਆ ਜਾਂਦਾ ਹੁੰਦਾ, ਇਕੱਠ 'ਚ ਤਾਂ ਬਹੁਤ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੁੰਦਾ ਜੇ ਲੰਮਾ ਟਾਈਮ ਚੱਲਣਾ ਹੋਵੇ।
ਹੁਣ ਭਰਾਵਾ ਤੂੰ ਤਾਂ ਬਾਹਲਾ ਤਾਨੇ ਮਿਹਣੇ ਦੇਣ ਲੱਗ ਗਿਆ। ਹੁਣ ਮੈਨੂੰ ਐਂ ਦੱਸ, ਤੂੰ ਪੈਸੇ ਦਿੰਨਾ ਕਿ ਦਿੰਦਾ ਨਹੀਂ?
ਕੋਈ ਗੱਲ ਨਹੀਂ, ਪੈਸੇ ਤਾਂ ਲੈ ਜੀ, ਪਰ ਮੈਂ ਤੈਨੂੰ ਕਹਿਣਾ ਹੈਗਾ ਵੀ ਮਾੜਾ ਜਿਹਾ ਹਿਸਾਬ ਸਿਰ ਨਾਲ ਚੱਲੋ, ਐਵੇਂ ਖੁੱਲੇ ਖਰਚੇ ਕਰਕੇ ਨਾ ਘਰ ਨਹੀਂ ਚੱਲਦੇ ਹੁੰਦੇ ਜ਼ਿਆਦਾ ਟਾਈਮ।
ਉਹ ਯਾਰ ਹਿਸਾਬ ਸਿਰ ਨਹੀਂ ਤਾਂ ਚੱਲੀ ਜਾਂਦੇ ਆ। ਹੁਣ ਤੈਨੂੰ ਦੱਸੀ ਜਾਂਦਾ ਵੀ ਵਿਆਹ ਆ ਗਿਆ ਰਿਸ਼ਤੇਦਾਰੀ 'ਚ, ਵਿਆਹ ਜਾਣਾਗਾ। ਤੂੰ ਦੇਣੇ ਤਾਂ ਦੱਸ, ਨਹੀਂ ਦੇਣੇ ਤਾਂ ਦੱਸ। ਜੇ ਭਾਈ ਤੈਨੂੰ ਐਂ ਲੱਗਦਾਗਾ ਵੀ ਇਹ ਵੱਧ ਖਰਚਾ ਕਰਦੇ ਆ ਤਾਂ ਆਪਦਾ ਅੱਡ ਹੋ ਜੰਨੇ ਆ।
ਕੋਈ ਗੱਲ ਨਹੀਂ।
ਹੋਰ ਤਾਂ ਕੋਈ ਹੱਲ ਨਹੀਂ।
ਮੈਂ ਕਿਹੜਾ ਅੱਡ ਹੋਣ ਤੋਂ ਰੋਕਿਆ ਹੈਗਾ? ਨਾਲੇ ਅੱਡ ਤਾਂ ਸਾਰੀ ਦੁਨੀਆ ਹੁੰਦੀ ਆਈ ਹੈ, ਜੇ ਅੱਡ ਹੋ ਜਾਂਗੇ ਫੇਰ ਕਿੱਡੀ ਗੱਲ ਹੈਗੀ। ਨਾਲੇ ਬਾਕੀ ਸਿਰੇ ਮੈਂ ਕੋਈ ਅੱਡ ਹੋਣ ਦੀ ਗੱਲ ਨਹੀਂ ਕੀਤੀ, ਇਹ ਤਾਂ ਤੂੰ ਆਪ ਕਹਿ ਰਿਹਾ। ਮੈਂ ਤਾਂ ਸਿਰਫ ਤੈਨੂੰ ਇਕੱਲਾ ਖਰਚਿਆਂ ਤੇ ਰੋਕ ਲਾਉਣ ਨੂੰ ਕਿਹਾ ਹੈਗਾ। ਹਿਸਾਬ ਸਿਰ ਨਾਲ ਚੱਲੋ।
ਗੱਲਾਂ ਤਾਂ ਤੇਰੀਆਂ ਅੱਡ ਹੋਣ ਵਾਲੀਆਂ ਹੀ ਆ ਨਾ।
ਅੱਡ ਹੋਣ ਵਾਲੀਆਂ ਗੱਲਾਂ
ਹੁਣ ਤੇਥੋਂ ਪੈਸੇ ਮੰਗੇ ਮੈਂ, ਤੂੰ ਸੌ ਸੌ ਕੁਛ ਸੁਣਾਉਣ ਲੱਗ ਗਿਆ। ਜੇ ਤੂੰ ਨਹੀਂ ਦੇਣੇ ਤਾਂ ਦੱਸ ਦੇ।
ਮੈਂ ਉਹ ਗੱਲ ਮੈਂ ਤਾਂ ਸਣੀ ਉਹ ਗੱਲਾਂ ਸੁਣਾਉਣਾ ਜਿਹੜੀਆਂ ਮੇਰੇ ਪਿੱਠ ਪਿੱਛੇ ਘਰ ਦੇ ਵਿੱਚ ਚੱਲਦੀਆਂ ਨੇ, ਉਹ ਵੀ ਸਾਰੀਆਂ ਸਾਹਮਣੇ ਰੱਖਿਆ ਕਰੋ ਨਾ। ਉਦੋਂ ਫਰਕ ਕਾਹਤੋਂ ਰੱਖਿਆ ਜਾਂਦਾ ਫਿਰ ਇੱਕ ਬੰਦੇ ਨਾਲ?
ਉਹ ਭਰਾਵਾ, ਇੱਕ ਛਾਂਪ ਕੀ ਬਣਾ ਲਈ, ਤੁਸੀਂ ਤਾਂ ਸਾਨੂੰ ਬਸ ਸਾਡਾ ਜਿਉਣਾ ਦੁੱਭਰ ਕਰਤਾ। ਨਹੀਂ ਦੇਣੇ ਪੈਸੇ ਨਾ ਦੇ, ਕੋਈ ਗੱਲ ਨਹੀਂ।
ਗੱਲ ਕਰੀਏ ਤੇ ਪੈਸਿਆਂ ਦੀ ਨਹੀਂ ਨਾ ਹੈਗੀ, ਗੱਲ ਤਾਂ ਹਰ ਇੱਕ ਦੀ ਇੱਜ਼ਤ ਦੀ ਵੀ ਹੈ। ਜਿੰਨੀ ਕੁ ਆਪ ਭਾਲਦੇ ਹੋ ਉਨੀ ਕੁ ਦੂਜੇ ਦੀ ਵੀ ਕਰਿਆ ਕਰੋ। ਨਾਲੇ ਸੋਨੀ ਵੀ ਕਿੰਨਾ ਕੁ ਟਾਈਮ ਕਰੀ ਜਾਵੇ, ਇਹ ਕਿਹੜਾ ਵੀਰਪਾਲ ਨੂੰ ਕਹਿ ਨਹੀਂ ਸਕਦਾ ਕੰਮ ਨੂੰ।
ਕੀ ਹੋ ਗਿਆ? ਐ ਮੂੰਹ ਕਾਹਤੋਂ ਲਮਕਾਈ ਬੈਠਾਂਗਾ?
ਕੀ ਦੱਸਾਂ ਤੈਨੂੰ?
ਲੈ ਕੇ ਕੀ ਦੱਸਾਂ, ਜਿਹੜਾ ਕੁਝ ਹੋਇਆ ਉਹ ਦੱਸ। ਕੋਈ ਗੱਲ ਹੋਈ ਆ?
ਆਪਾਂ ਵਿਆਹ ਨਹੀਂ ਜਾਣਾ?
ਲੈ ਹਾਂ, ਫਿਰ ਉਹ ਤਾਂ ਜਾਣਾ ਹੀ ਆ।
ਉਹਦੇ ਵਾਸਤੇ ਪੈਸੇ ਮੰਗਣ ਗਿਆ ਸੀ ਪ੍ਰਗਟ ਤੋਂ। ਹੁਣ ਕਬੀਲਦਾਰੀ ਉਹਦੇ ਹੱਥ ਹੈ, ਪੈਸੇ ਤਾਂ ਉਸੇ ਤੋਂ ਮੰਗੂਗਾ।
ਹਾਂ।
ਸੌ ਸੌ ਕੁਝ ਬੋਲਣ ਲੱਗ ਗਿਆ।
ਅੱਛਾ, ਇਹਦਾ ਮਤਲਬ ਤੁਹਾਨੂੰ ਪੈਸੇ ਦਿੱਤੇ ਨਹੀਂ ਉਹਨੇ ਹੈ?
ਨਾ, ਦਿੱਤੇ ਨਹੀਂ।
ਲੈ ਇਹ ਕੀ ਗੱਲ ਹੋਈ? ਹੁਣ ਸਾਰੀ ਕਬੀਲਦਾਰੀ ਤਾਂ ਉਹਦੇ ਹੱਥ ਆ। ਤੁਹਾਨੂੰ ਮਨਾ ਕਰਦਾ ਵੀ ਮੈਂ ਦਿੰਦਾ ਨਹੀਂ ਪੈਸੇ?
ਮਨਾ ਤਾਂ ਮਨਾ, ਮੈਨੂੰ ਸੌ ਸੌ ਕੁਛ ਸੁਣਾਉਣ ਲੱਗ ਗਿਆ, ਤਾਨੇ ਮਿਹਣੇ ਦੇਣ ਲੱਗ ਗਿਆ।
ਆਹ ਦਿਨ ਤਾਂ ਆਉਣਾ ਹੀ ਸੀ ਇੱਕ ਦਿਨ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿੰਨੇ ਵਾਰੀ ਕਿਹਾਗਾ, ਤੁਹਾਨੂੰ ਪਤਾ ਨਹੀਂ ਕੀ ਭਰਾ ਭਰਜਾਈ ਇੰਨੇ ਚੰਗੇ ਲੱਗਦੇ ਆ।
ਫਿਰ ਮੈਂ ਤਾਂ ਸਿੱਧਾ ਕਹਿਤਾ ਉਹਨੂੰ ਵੀ ਭਾਈ ਜੇ ਤੈਨੂੰ ਆਹ ਗੱਲਾਂ ਵਧੀਆ ਨਹੀਂ ਲੱਗਦੀਆਂ ਸਾਡੀਆਂ ਤਾਂ ਅੱਡ ਹੋ ਜਾ।
ਇਹਨਾਂ ਦਾ ਪਤਾ ਹੀ ਸੀ। ਹਾਂ, ਫਿਰ ਸਹੀ ਆ, ਵਧੀਆ ਗੱਲ ਆ।
ਉਹ ਤਾਂ ਕਹਿੰਦਾ ਮੈਂ ਹੀ ਕਮਾਏ ਆ ਪੈਸੇ। ਅੱਛਾ, ਮੈਂ ਕੰਮ ਨਹੀਂ ਕਰਦਾ?
ਲੈ ਐ ਕਿਵੇਂ ਉਹਨੇ ਕਮਾਏ ਆ ਇਕੱਲੇ ਨੇ? ਆਪਾਂ ਮੰਮੀ ਨਾਲ ਗੱਲ ਕਰਦੇ ਆ।
ਮੰਮੀ ਨੇ ਗੱਲ ਕਰਨੀ ਪਊ ਹੁਣ ਤਾਂ।
ਆ ਜਾਓ ਤੁਸੀਂ, ਐਵੇਂ ਮੂੰਹ ਲਮਕਾ ਕੇ ਨਾ ਬੈਠੋ, ਆਪਾਂ ਮੰਮੀ ਨਾਲ ਗੱਲ ਕਰਦੇ ਆ। ਆਜੋ ਆਜੋ। ਨਾ ਮੰਮੀ।
ਹਾਂ।
ਤੁਹਾਨੂੰ ਪਤਾ ਨਹੀਂ ਲੱਗਦਾ ਘਰ 'ਚ ਕੀ ਕੁਝ ਹੋਈ ਜਾਂਦਾ? ਇੱਥੇ ਹੀ ਬੈਠੇ ਰਹਿੰਦੇ ਹੋ ਤੁਸੀਂ ਤਾਂ ਸਾਰਾ ਦਿਨ।
ਉਹ ਮੈਂ ਤਾਂ ਤੁਹਾਨੂੰ ਪਤਾ ਹੈ ਵੀ ਤੋਰਾ ਫੇਰਾ ਨਹੀਂ ਹੁੰਦਾ, ਮੈਂ ਤਾਂ ਬੈਠੀ ਰਹਿੰਦੀ ਹਾਂ। ਕੀ ਹੋ ਗਿਆ, ਕੀ ਗੱਲ?
ਮੰਮੀ, ਤੁਸੀਂ ਐ ਪੁੱਛੋ ਵੀ ਹੋਇਆ ਕੀ ਨਹੀਂ। ਨਾਲੇ ਅਸੀਂ ਵਿਆਹ ਜਾਣਾਗਾ, ਮੇਰੇ ਭਰਾ ਦਾ ਵਿਆਹ ਗਾ, ਤੇ ਪ੍ਰਗਟ ਵੀਰੇ ਨੇ ਨਾ ਮਨਾ ਕਰਤਾ ਪੈਸੇ ਦੇਣ ਨੂੰ। ਨਾ ਕੀ ਗੱਲ ਆ, ਆਪ ਕਿਹੜਾ ਇਹ ਕਿਤੇ ਜਾਂਦੇ ਨਹੀਂ।
ਅੱਛਾ, ਅਸੀਂ ਕੰਮ ਨਹੀਂ ਕਰਦੇ, ਉਹ ਕੱਲਾ ਕਮਾਊਗਾ?
ਪੈਸਿਆਂ ਨੂੰ ਜਵਾਬ ਦੇਤਾ?
ਹਾਂ, ਚਿੱਟਾ ਜਵਾਬ ਦੇਤਾ, ਕਹਿੰਦਾ ਮੇਰੇ ਕੋਲੇ ਹੈ ਨਹੀਂਗੇ ਪੈਸੇ, ਕਰ ਲੋ ਕੀ ਕਰਨਾ।
ਭਾਈ ਦਾ ਵਿਆਹ, ਪੈਸੇ ਤਾਂ ਚਾਹੀਦੇ ਨੇ ਫਿਰ।
ਉਹੀ ਤਾਂ ਗੱਲ ਆ।
ਕੋਈ ਨਹੀਂ, ਚੁੱਪ ਕਰ, ਮੈਂ ਗੱਲ ਕਰਦੀ ਹਾਂ ਉਹਨਾਂ ਨਾਲ।
ਉਹ ਤਾਂ ਜਿਹੜੀ ਛਾਂਪ ਬਣਾਈ ਸੀ ਉਹਦੇ ਵੀ ਤਾਨੇ ਮਿਹਣੇ ਦੇਣ ਲੱਗ ਗਿਆ। ਮੈਂ ਕਿਹਾ ਭਾਈ ਅਸੀਂ ਵਿਆਹ ਜਾਣਾ ਸੀ ਤਾਂ ਬਣਵਾ ਲਈ, ਜੇ ਤੁਸੀਂ ਬਣਵਾਉਣੀ ਹੈ, ਤੁਹਾਨੂੰ ਲੋੜ ਹੈ, ਤੁਸੀਂ ਬਣਵਾ ਲਓ, ਅਸੀਂ ਤੁਹਾਨੂੰ ਰੋਕਿਆ?
ਆਹੋ ਪੁੱਤ, ਮੇਰੇ ਨਾਲ ਬੋਲਦੀ ਸੀਗੀ ਸੋਨੀ, ਬਲਾਈ ਕੁਛ ਹੋਇਆ ਹੈ, ਮੈਂ ਤਾਂ ਆਪ ਬੋਲੀ ਗਈ ਫਿਰ ਉਹ ਵੀ ਬੋਲੀ ਗਈ ਹੈ।
ਮੰਮੀ, ਘਰ 'ਚ ਨਾ ਬਹੁਤ ਕੁਝ ਹੁੰਦਾਗਾ ਆ, ਰੋਜ਼-ਰੋਜ਼ ਦਾ ਕੰਜਰਖਾਨਾ ਮੇਰੇ ਤੋਂ ਨਹੀਂ ਦੇਖਿਆ ਜਾਂਦਾ। ਅੱਜ ਇੱਕ ਪਾਸਾ ਕਰ ਹੀ ਦਓ।
ਇੱਕ ਪਾਸਾ?
ਆਹੋ, ਉਹਨਾਂ ਨੂੰ ਬੁਲਾ ਲਓ ਹੁਣ ਇੱਥੇ, ਜਿਹੜੀ ਗੱਲ ਕਰਨੀ ਉਹਨਾਂ ਦੇ ਬੈਠਿਆਂ ਤੋਂ ਕਰ ਲਾਂਗੇ, ਵਾਰ-ਵਾਰ ਮੇਰੇ ਤੋਂ ਨਹੀਂ ਮੱਥਾ ਵੱਜਦਾ।
ਸੋਨੀ, ਮੈਂ ਪ੍ਰਗਟ, ਉਰੇ ਆ ਭਾਈ, ਗੱਲ ਕਰਨੀ ਤੁਹਾਡੇ ਨਾਲ ਮੈਂ। ਰੋਜ਼ ਰੋਜ਼ ਦਾ ਜੱਬ
ਨਾਲੇ ਤੁਸੀਂ ਵੀ ਬੋਲ ਪਏ ਹੁਣ, ਚੁੱਪ ਕਰਕੇ ਬੈਠੇ ਰਹਿੰਦੇ ਹੋ, ਹਰ ਵਾਰ ਮੈਨੂੰ ਹੀ ਬੋਲਣਾ ਪੈਂਦਾ।
ਸੋਨੀ, ਉਰੇ ਆ ਭਾਈ ਇੱਧਰ।
ਹਾਂ ਬੇਬੇ।
ਆ ਕੀ ਗੱਲ ਹੋ ਗਈ? ਇਹ ਬੋਲੀ ਜਾਂਦੇ ਨੇ, ਕਹਿੰਦੇ ਅੱਡ ਕਰ ਦੋ ਅੰਦਰ ਰੋਜ਼ ਦੇ ਕਲੇਸ਼ ਨਾਲ।
ਆ ਬਸ ਬਸ ਵੀਰੇ, ਅਣਜਾਣ ਨਾ ਬਣੋ, ਜਿਹੜੀ ਗੱਲ ਹੋਈ ਹੈ ਨਾ ਉਹ ਦੱਸ ਦੋ। ਹੁਣ ਇੱਥੇ ਘੰਟਾ ਕਿਹੜੀ ਗੱਲ, ਕਿਵੇਂ, ਕਦੋਂ, ਸੌ ਕੁਛ ਕਰੋਗੇ।
ਤੇ ਵੀਰਪਾਲ, ਕੁਝ ਪਤਾ ਵੀ ਤਾਂ ਲੱਗੇ ਕਿਹੜੀ ਗੱਲ ਤੇ ਅੱਡ ਹੋਣ ਨੂੰ ਕਹਿ ਰਹੇ ਹੋ ਤੁਸੀਂ।
ਜਿਵੇਂ ਐ ਅਣਜਾਣ ਤਾਂ ਐ ਬਣਦੇ ਜਿਵੇਂ ਕੁਛ ਪਤਾ ਹੀ ਨਹੀਂ ਹੁੰਦਾ, ਨਿਆਣੇ ਆ। ਵੀਰ ਜੀ, ਤੁਹਾਡੇ ਤੋਂ ਪੈਸੇ ਮੰਗੇ ਸੀ ਤੇ ਤੁਸੀਂ ਜਮਾਂ ਹੀ ਜਵਾਬ ਦੇਤਾ ਵੀ ਮੈਂ ਪੈਸੇ ਨਹੀਂ ਦਿੰਦਾ।
ਇਹ ਕਹਿੰਦਾ ਮੇਰੇ
ਪੈਸੇ ਦੇਣ ਤੋਂ ਜਵਾਬ ਨਹੀਂ ਦਿੱਤਾ।
ਹਾਂ।
ਉਹ ਤਾਂ ਮੈਂ ਗੱਲ ਉਹ ਕਹੀ ਹੈ ਜਿਹੜੀ ਰੱਬ ਲੱਗਦੀ ਹੈ। ਜਿਹੜਾ ਕੁਝ ਘਰ 'ਚ ਚੱਲੀ ਜਾਂਦਾ ਉਹਦੇ ਵੀ ਤਾਂ ਧਿਆਨ ਰੱਖੋ ਨਾ।
ਬਸ ਬਸ ਵੀਰੇ, ਇੱਕ ਤੁਸੀਂ ਸਾਫ਼-ਸਾਫ਼ ਕਿਹਾ ਨਹੀਂ ਪਰ ਕਸਰ ਨਹੀਂ ਛੱਡੀ ਕੋਈ, ਇਹਨੂੰ ਜਵਾਬ ਹੀ ਕਹਿੰਦੇ ਆ।
ਉੱਤੋਂ ਸੌ ਸੌ ਮੈਨੂੰ ਤਾਨੇ ਮਿਹਣੇ ਦੇਣ ਲੱਗ ਗਿਆ।
ਦੇਖ ਮਾਂ, ਜਦੋਂ ਇੱਥੇ ਇਕੱਠ ਦਾ ਕੰਮ ਹੈਗਾ, ਇਕੱਠੇ ਅਸੀਂ ਰਹਿੰਦੇ ਆ, ਘਰ ਦੇ ਵਿੱਚ ਕੋਈ ਵੀ ਚੀਜ਼ ਆਉਂਦੀ ਹੈ ਤਾਂ ਉਹਦੇ 'ਚ ਬਰਾਬਰ ਹਰ ਇੱਕ ਚੀਜ਼ ਆਉਣੀ ਚਾਹੀਦੀ ਹੈ ਨਾ ਦੋਨਾਂ ਭਰਾਵਾਂ ਨੂੰ। ਇਹ ਕੀ ਮਤਲਬ ਬਣਿਆ ਵੀ ਕੋਈ ਚੀਜ਼ ਆਉਂਦੀ ਇੱਕ ਜਣੇ ਵਾਸਤੇ ਬਣੇ ਤੇ ਦੂਜਾ ਬੰਦਾ ਚੁੱਪ ਕਰਕੇ ਬੈਠਾ ਰਹੇ?
ਉਹ ਫਿਰ ਅਸੀਂ ਕਦੋਂ ਕਿਹਾਗਾ?
ਇਹ ਕਹਿੰਦੇ ਅਸੀਂ ਤਾਂ ਵਿਆਹ ਸੀ ਮੇਰੇ ਸਾਲੇ ਦਾ, ਕਹਿੰਦਾ ਤਾਂ ਛਾਂਪ ਬਣਵਾ ਲਈ, ਇਹਦਾ ਉੱਥੇ ਵੀ ਕਲੇਸ਼ ਹੋ ਗਿਆ। ਹੁਣ ਆਦਾ ਪੈਸੇ ਮੰਗੇ ਤਾਂ ਕਲੇਸ਼ ਹੋ ਗਿਆ।
ਮਚੇਵਾ
ਕਦੇ ਰੋਕਿਆ?
ਵਿਆਹ ਜਾਣਾ ਕਹਿੰਦੇ।
ਵਿਆਹ ਜਾਣ ਵਾਸਤੇ ਮਾਂ ਕੱਪੜਾ ਲੀੜਾ ਚੱਲ ਜਾਂਦਾ ਹੁੰਦਾ ਹੈ। ਗਹਿਣਾ ਗੱਟਾ ਕੌਣ ਕਹਿੰਦਾ ਹੁੰਦਾ ਕਿ ਮੈਂ ਵਿਆਹ ਜਾਣਾ, ਮੈਂ ਉਹਦੇ ਵਾਸਤੇ ਛਾਂਪ ਬਣਵਾਉਣੀ ਹੈ?
ਤੇ ਕਿਉਂ ਮੇਰੀਆਂ ਸਾਰੀਆਂ ਭੈਣਾਂ ਦੀ ਪਾਈਆਂ ਹੋਣਗੀਆਂ? ਹੁਣ ਮੈਂ ਅਗਲਾ ਕਹੂਗਾ ਇਹ ਨੰਗਾ ਦੀ ਨੂੰਹ ਆ, ਦੱਸ ਮੈਂ ਐਂ ਜਾਊਂਗੀ? ਹੱਦ ਆ ਤੁਹਾਡੇ ਵਾਲੀ ਤਾਂ ਵੀਰੇ ਜਮਾਂ ਹੀ।
ਫਿਰ ਤੂੰ ਐ ਬਣਵਾ ਬਣਵਾ ਪਾਉਣੀਆਂ ਨੇ, ਠੀਕ ਹੈ? ਤੇ ਫਿਰ ਮੈਂ ਕਹਿਦਾ ਵੀ ਮੈਨੂੰ ਵੀ ਛਾਂਪ ਪਾ
ਤੇ ਫਿਰ ਕਹਿ ਦੋ ਬਣਾ ਲਓ ਤੁਸੀਂ। ਉਹ ਤਾਂ ਗੋਜੀਆਂ ਰੱਖ ਰੱਖ ਪੈਸੇ ਜੋੜੀ ਜਾਂਦੇ ਹੋ ਤੁਸੀਂ ਆਪ ਤਾਂ।
ਅੱਜ ਤੱਕ ਇਹਨੇ ਨਾ ਘਰ 'ਚ ਹੀ ਬਣਾਇਆ ਤੇ ਸੋਡਾ ਹੀ ਬਣਾਇਆ ਸਾਰਾ
ਵੀ ਦੇਖਣ ਵਾਲਿਆਂ ਨੂੰ ਲੱਗੇ ਤਾਂ ਵਿਚਾਰੇ ਆ।
ਗੋਜੀਆਂ ਰੱਖਣ ਨੂੰ ਵੀਰਪਾਲ ਮੈਂ ਨੌਕਰੀ ਵੀ ਕੀਤੀ ਹੈਗੀ, ਜਿਹੜੀ 14 ਸਾਲ ਦੀ ਸਰਵਿਸ ਕੀਤੀ ਆ ਉਹ।
ਫਿਰ ਵੀਰੇ-
ਉਹ ਅਸੀਂ ਕਿਹੜਾ ਕੰਮ ਨਹੀਂ ਕੀਤਾ? ਤੂੰ ਇਕੱਲੇ ਨੇ ਨੌਕਰੀ ਕੀਤੀ ਹੈ।
ਨਾਲੇ ਤੁਹਾਨੂੰ ਅਸੀਂ ਕਿਹਾ ਸੀ ਵੀ ਤੁਸੀਂ ਨੌਕਰੀ ਕਰੋ, ਭਾਈ ਨਾ ਕਰਦੇ, ਅਸੀਂ ਵੀ ਤਾਂ ਇੱਥੇ ਖੇਤੀ ਕਰੀ ਜਾਂਦੇ ਆ, ਤੁਸੀਂ ਕਰ ਲੈਂਦੇ।
ਮੇਰੀ ਗੱਲ ਸੁਣੋ ਭਾਈ, ਮੈਂ ਤਾਂ ਰੱਬ ਲੱਗਦੀ ਗੱਲ ਕਰੂੰਗੀ। ਇਹ ਹੁਣ ਆਦੇ ਰਿਸ਼ਤਾ ਅੱਡ ਹੋਣਾ, ਅੱਡ ਹੋ ਜਾਓ ਭਾਈ।
ਬਸ ਭਾਈ ਅੱਡ ਹੋ ਜਾਓ ਫਿਰ।
ਸਹੀ ਗੱਲ ਆ, ਸਾਡੀ ਨਹੀਂ ਨਿਭਦੀ, ਨਾਲੇ ਅਸੀਂ ਨਹੀਂ ਰੋਜ਼-ਰੋਜ਼ ਕਿਸੇ ਦੀਆਂ ਗੱਲਾਂ ਸੁਣ ਸਕਦੇ।
ਜ਼ਬਾਨ ਇਹ ਵੱਡੇ ਛੋਟੇ ਦੀ ਨਹੀਂ ਕਰਦੇ ਇੱਜ਼ਤ, ਅੱਡ ਹੁੰਦੇ ਤਾਂ ਕਰ ਦੋ।
ਆਹ ਤੂੰ ਕੀ ਗੱਲ ਕਰੀ ਜਾਂਦੀ ਹੈ ਤੀਜੇ ਹਿੱਸੇ ਵਾਲੀ? ਕੋਈ ਤੀਜਾ ਹਿੱਸਾ ਹੁੱਸਾ ਨਹੀਂ ਮਿਲਦਾ, ਭੁੱਲ ਜਾਓ ਨਾਲੇ ਤਾਂ ਤੁਸੀਂ।
ਆਹ ਕੀ ਗੱਲ ਮਾਂ, ਤੀਜਾ ਹਿੱਸਾ ਕਿਉਂ ਨਹੀਂ ਮਿਲਦਾ? ਉਹ ਤਾਂ ਸਾਡਾ ਬਣਦਾ ਹੈਗਾ।
ਮਾਂ ਨਾਲ ਕੀ ਗੱਲ ਕਰਦੇ, ਮੇਰੇ ਨਾਲ ਗੱਲ ਕਰੋ। ਨਹੀਂ ਬਣਦਾ, ਮਾਂ ਦੇ ਨਾਮ ਆ ਸਾਰਾ ਕੁਝ, ਮਾਂ ਸਾਡੇ ਨਾਲ ਆ।
ਤੀਜਾ ਹਿੱਸਾ ਤਾਂ ਪੁੱਤ ਇਹਨਾਂ ਦਾ ਬਣਦਾ ਹੈ, ਕਮਲੀ ਕਿਉਂ ਹੋਈ ਪਈ ਹੈ ਜਮਾ?
ਉਹ ਬੇਬੇ ਕਮਾਈਆਂ ਤੇ ਇੱਥੇ ਮੈਂ ਕੀਤੀਆਂ ਨੇਗੀਆਂ, ਇਹ ਤਾਂ ਉੱਥੇ ਸੀਗਾ ਫੌਜ 'ਚ।
ਆ ਰਾਤਾਂ ਨੂੰ ਪਾਣੀ ਲਾਉਣ ਤਾਂ ਇਹ ਜਾਂਦਾ ਸੀਗਾ, ਨਾ ਜਾਂਦਾ ਫੌਜ 'ਚ, ਇਹਨੂੰ ਕਿਹੜਾ ਕਿਸੇ ਨੇ ਕਿਹਾ ਸੀਗਾ?
ਤੇ ਫੌਜ 'ਚ ਕਿਹੜਾ ਭਾਈ ਮੈਂ ਕੋਈ ਘੁੰਮਣ ਫਿਰਨ ਗਿਆ ਸੀ? ਉਹ ਵੀ ਘਰ ਵਾਸਤੇ ਹੀ ਤਨਖਾਹ ਭੇਜਦਾ ਸੀਗਾ।
ਉਹ ਸਾਨੂੰ ਨਹੀਂ ਪਤਾ।
ਜਦੋਂ ਪੈਸੇ ਮੰਗਵਾਉਣੇ ਹੁੰਦੇ ਸੀ ਉਹ ਤਾਂ ਤੁਹਾਨੂੰ ਪਤਾ ਹੁੰਦਾ ਸੀਗਾ ਭਾਈ ਅੱਜ 10,000 ਭੇਜ ਦੇ, ਅੱਜ 5 ਭੇਜ ਦੇ, ਅੱਜ 20 ਭੇਜ ਦੇ। ਹੁਣ ਤੁਹਾਨੂੰ ਪਤਾ ਨਹੀਂ ਹੈਗਾ।
ਅਸੀਂ ਕਿਹੜਾ ਇਕੱਠੇ ਕਰਦੇ, ਘਰ ਦੇ ਖਰਚਿਆਂ 'ਚ ਹੀ ਚੱਲਦੇ ਸੀ।
ਨਾਲੇ ਤੁਹਾਡਾ ਪਰਿਵਾਰ ਵੀ ਇੱਥੇ ਹੀ ਸੀ, ਭੁੱਲੋ ਨਾ, ਸਾਰੇ ਇਕੱਠੇ ਹੀ ਖਾਂਦੇ ਸੀ।
ਸੋਨੀ ਦੇ ਹੱਥ ਅੱਜ ਤੱਕ ਇੱਕ ਪੈਸਾ ਤੱਕ ਵੀ ਨੀ ਲੱਗਣ ਦਿੱਤਾ।
ਹਾਂ, ਸੋਨੀ ਤਾਂ ਵਿਚਾਰੀ ਆ, ਉਹਨੂੰ ਤਾਂ ਕਾਸੇ ਦਾ ਪਤਾ ਹੀ ਨਹੀਂ।
ਵੀਰਪਾਲ, ਮੈਨੂੰ ਪਤਾ ਹੀ ਹੈ ਜਿਹੜਾ ਕੁਝ ਤੂੰ ਹੁਣ ਬੋਲੀ ਜਾਂਦੀ ਹੈ, ਇੱਕ ਹਿੱਸੇ ਦੀ ਖਾਤਰ ਤੂੰ ਇੰਨਾ ਹੱਦਾਂ ਪਾਰ ਕਰ ਰਹੀ ਆਂ ਆਪਦੀਆਂ।
ਟਿਕ ਕੇ ਬਹਿ ਜਾ ਤੂੰ ਤਾਂ, ਠੀਕ ਆ ਨਾ? ਐਂ ਸਮਝ ਲੈ। ਹਾਂ, ਮੈਂ ਤਾਂ ਕਰਦੀ ਆ ਹੱਦਾਂ ਪਾਰ, ਫੇਰ ਕੀ ਕਰ ਲੂੰਗੀ?
ਉਸ ਰੱਬ ਨੂੰ ਜਾਨ ਦੇਣੀ ਹੈ, ਮਾੜਾ ਮੋਟਾ ਤਾਂ ਸੋਚ ਲਓ।
ਕੋਈ ਨਾ, ਸੋਚਿਆ ਹੀ ਆ, ਸਾਡੀ ਫਿਕਰ ਨਾ ਤੁਸੀਂ ਨਾ ਕਰੋ।
ਭਾਈ ਸਾਡੇ ਕੋਲ ਤਾਂ ਹਿੱਸੇ ਹੁੱਸੇ ਦੇਣ ਨੂੰ ਹੈ ਨਹੀਂ, ਸਿੱਧੀ ਜਿਹੀ ਗੱਲ ਹੈ।
ਸਿੱਧੀ ਜੀ ਗੱਲ ਆ।
ਫਿਰ ਸਾਰੀ ਉਮਰ ਤੁਹਾਨੂੰ ਖਾਣਾ ਹੀ ਆਉਂਦਾ ਸੀਗਾ ਕਿ ਸਾਰਾ ਹੱਕ ਖਾ ਕੇ?
ਏ ਮੇਰੀ ਗੱਲ ਸੁਣੋ।
ਸਾਰਿਆਂ ਨੇ ਖਾਧਾ।
ਚੁੱਪ ਕਰ ਜਾ ਬੇਬੇ।
ਚੁੱਪ ਕਰ, ਮੈਨੂੰ ਤਾਂ ਚੁੱਪ ਕਰਾ ਲਿਆ ਕਰੋ, ਫਿਰ ਗਲ ਗੁੱਠਾ ਦੇ ਦਿਓ।
ਨਹੀਂ, ਸਾਰਿਆਂ ਨੇ ਖਾਧਾ ਗਾ, ਸਾਡੇ ਤੇ ਇਲਜ਼ਾਮ ਦੇਣਾ ਮੜੋ। ਕੀ ਖਾ ਲਿਆ ਸੀ ਤੁਹਾਡਾ ਬਈ? ਆਪ ਕਮਾ ਕੇ ਖਾਧਾ ਜਿੰਨਾ ਵੀ ਖਾਧਾ ਗਾ, ਹੱਦ ਆ ਤੁਹਾਡੇ ਵਾਲੀ ਤਾਂ।
ਪਤਾ ਹੀ ਹੈ ਮੈਨੂੰ ਤੁਸੀਂ ਸਾਡਾ ਕਿੰਨਾ ਕੁ ਬਣਾਇਆ ਵਾ ਇੱਥੇ।
ਟਿਕ ਕੇ ਬਹਿ ਜਾ, ਮੇਰਾ ਮੂੰਹ ਨਾ ਆ। ਜਿਹੜੇ ਪੈਸੇ ਨਹੀਂ ਭੇਜਦਾ ਨਾ, ਨਹੀਂ ਪਤਾ ਚੱਕ ਕੇ ਆਪਣੀ ਮਾਂ ਨੂੰ ਫੜਾ ਦਿੰਦੀ ਹੋਵੇ।
ਮੇਰੇ ਕੋਲ ਤਾਂ ਆਏ ਨਹੀਂ ਪੈਸੇ ਅੱਜ ਤੱਕ।
ਪੈਸੇ ਤਾਂ ਭਾਈ ਅੱਜ ਤੱਕ ਮੰਗਵਾਉਂਦਾ ਹੀ ਸਣੀ ਰਿਹਾ ਆਪਦੇ ਖਾਤੇ 'ਚ, ਇਹਦੇ ਹੱਥ ਤਾਂ ਅੱਜ ਤੱਕ ਮੈਂ ਭੇਜੇ ਨਹੀਂ।
ਤੇ ਬਈ ਸਣੀ ਕਢਵਾ ਕੇ ਇਹਨੂੰ ਹੀ ਫੜਾਉਂਦਾ ਸੀ, ਠੀਕ ਆ? ਵੀ ਇਹ ਨਾ ਸੋਚੇ ਵੀ ਮੈਨੂੰ
ਘਰ ਦੇ ਖਰਚੇ 'ਚ ਚੱਲਦੇ ਰਹੇ ਆ ਭਾਈ ਪੈਸੇ, ਮੈਂ ਕਿਹੜਾ ਜਮਾ
ਇੰਨਾ ਇੰਨਾ ਪੈਸਾ ਖਰਚਾ ਤਾਂ ਹੁੰਦਾ ਹੀ ਨਹੀਂ ਸੀ ਆਪਣੇ।
ਫਿਰ ਤੁਸੀਂ ਆਪਣੀ ਮਾਂ ਨੂੰ ਭੇਜ ਤੇ ਗੱਲ ਖਤਮ।
ਘਰਾਂ ਦੇ ਖਰਚੇ ਬਹੁਤ ਹੋਏ ਨੇ।
ਤੁਹਾਡੇ ਕੀ ਮੂੰਹ ਲੱਗਣਾ।
ਆ ਦੇਖ ਲੈ ਮਾਂ, ਤੇਰੇ ਸਾਹਮਣੇ ਕੀ ਕੁਛ ਹੋਈ ਜਾਂਦਾ ਹੈਗਾ ਹੁਣ, ਇੰਨਾ ਕੁ ਤਾਂ ਤੈਨੂੰ ਪਤਾ ਲੱਗ ਰਿਹਾ ਨਾ।
ਮੈਨੂੰ ਤਾਂ ਸਾਰਾ ਪਤਾ ਲੱਗ ਰਿਹਾ, ਮੈਂ ਕਰਾਂ ਕੀ, ਮੇਰੀ ਤਾਂ ਕੋਈ ਸੁਣਦਾ ਹੀ ਨਹੀਂ।
ਹੁਣ ਤਾਂ ਮਾਂ ਫੇਰ ਜੇ ਤੂੰ ਕੁਛ ਬੋਲੇਂਗੀ ਤੇ ਉਦੋਂ ਚੁੱਪ ਵੱਟ ਰੱਖੀ ਹੈ।
ਹੱਦੋਂ ਹੀ ਪ੍ਰੈਸ਼ਰ ਪਾਈ ਇਹਨੇ, ਮਾਂ ਕੁਛ ਬੋਲ, ਮਾਂ ਕੁਛ ਬੋਲ, ਮਾਂ ਕੀ ਬੋਲੇ, ਮੇਰੇ ਨਾਲ ਗੱਲ ਕਰੋ ਜਿਹੜੀ ਕਰਨੀ।
ਮੈਂ ਤਾਂ ਸਬਰ ਕਰੀ ਬੈਠੀ ਹਾਂ ਪੁੱਤ।
ਮੇਰੀ ਗੱਲ ਸੁਣ ਬੇਬੇ, ਇਹ ਮੇਰੀ ਗੱਲ ਸਮਝਦੇ ਨਹੀਂ ਸੀਗੇ। ਮੈਂ ਤਾਂ ਇਹਨਾਂ ਨੂੰ ਸ਼ੁਰੂ ਤੋਂ ਕਹਿੰਦੀ ਆਉਣੀ ਆ ਵੀ ਤੁਹਾਡਾ ਮਾਂ ਵੀ ਨਹੀਂ ਕਰਦੀ, ਦੇਖ ਲੈ ਅੱਜ।
ਬਸ ਫਿਰ ਲੱਗ ਗਿਆ ਪਤਾ, ਸ਼ੁਰੂ ਤੋਂ ਕਹਿੰਦੀ ਉਹਦੀ ਲਾ ਲਿਆ ਮਗਰ ਉਹਨੂੰ, ਹੁਣ ਤੇਰੇ ਕਾਲਜੇ ਠੰਡ ਪੈ ਗਈ।
ਅੱਜ ਤੱਕ ਮੇਰੀ ਸੁਣੀ ਐ
ਕਰਦੀ ਕਿਉਂ ਨਹੀਂ, ਕਰਦੀ ਕਿਉਂ ਨਹੀਂ? ਹਿੱਸਾ ਤਾਂ ਨਹੀਂ ਤੁਹਾਡਾ ਰੱਖਦੀ ਮੈਂ, ਹਿੱਸਾ ਤਾਂ ਦੇਊਂਗੀ ਜਿਹੜਾ ਬਣਦਾ ਹੈ।
ਕੋਈ ਗੱਲ ਨਹੀਂ ਸੋਨੀ, ਆਪਣਾ ਹਿੱਸਾ ਜਿਹੜਾ ਬਣਦਾ ਉਹ ਦੇ ਦੇਣ ਦੇ, ਮਾਂ ਦੀ ਖੁਸ਼ੀ ਰਹਿ ਗਈ ਆਪਾਂ ਨੂੰ ਹਿੱਸਾ ਦੇਣਾ ਜਾਂ ਨਾ ਦੇਣਾ। ਕੋਈ ਗੱਲ ਨਹੀਂ, ਇਹਨਾਂ ਨੇ ਮਾਂ ਦਾ ਹਿੱਸਾ ਰੱਖਣਾ ਰੱਖ ਲੈਣ ਦੇ।
ਗੱਲ ਅਸੀਂ ਤਾਂ ਨਾ ਤੁਹਾਨੂੰ ਸਾਰਾ ਹੀ ਛੱਡ ਦਿੰਦੇ ਆ, ਤੁਸੀਂ ਸਾਡੇ ਹਿੱਸੇ ਜੋਗਰੇ ਹੀ ਰਹੋਗੇ, ਮੰਗਣ ਜੋਗੇ ਰਹੋਗੇ ਤੁਸੀਂ।
ਨਾ ਨਾ, ਸਾਰੇ ਦੀ ਸਾਨੂੰ ਤਾਂ ਲੋੜ ਨਹੀਂ ਹੈਗੀ।
ਕਿਸੇ ਦਾ ਹੱਕ ਖਾ ਕੇ ਨਾ ਕਿਸੇ ਨਾਲ ਐ ਨਹੀਂ ਕਰੀਦਾ ਹੁੰਦਾ। ਸਾਰੀ ਉਮਰ ਇਹਨੇ ਕਮਾਇਆ, ਬਾਰਡਰਾਂ ਤੇ ਖੜ ਖੜ ਉੱਤਾ ਪਾ ਦੇ ਪੈਸੇ, ਅਸੀਂ ਆਹ ਚੀਜ਼ ਬਣਾਉਣੀ ਆ। ਬੇਬੇ ਤੈਨੂੰ ਤਾਂ ਸਾਰਾ ਪਤਾ ਨਾ।
ਮੈਨੂੰ ਪਤਾ, ਜਿਹੜਾ ਤੁਹਾਡਾ ਹਿੱਸਾ ਉਹ ਤਾਂ ਨਹੀਂ ਰੱਖਦੇ ਅਸੀਂ, ਉਹ ਤਾਂ ਲੈ ਲਓ ਆਪਦਾ।
ਐਂਡ ਤੇ ਜਾ ਕੇ ਤੁਸੀਂ ਇਹਨੂੰ ਧੱਕਾ ਹੀ ਦੇਣਾ ਸੀ, ਉਹ ਤਾਂ ਮੈਨੂੰ ਪਹਿਲੇ ਦਿਨੋਂ ਹੀ ਪਤਾ ਸੀ ਤੁਹਾਡੇ ਚਾਲ ਚੱਲਣ ਤੇ।
ਬਸ ਭਾਈ ਹਾਂ ਸਮਝ ਲਓ ਫਿਰ। ਨਾਲੇ ਆ ਜਿਹੜੀਆਂ ਤੂੰ ਬਦ ਸੀਸਾਂ ਦਿੰਦੀ ਨਾ, ਇਹੋ ਜਿਹੀਆਂ ਸਾਨੂੰ ਨਹੀਂ ਲੱਗਦੀਆਂ ਤੇ ਨਾ ਹੀ ਲੱਗਣ, ਅਸੀਂ ਕਿਹੜਾ ਗਲਤ ਆ।
ਤੈਨੂੰ ਤਾਂ ਕੁਛ ਕਹਿਣ ਦੀ ਲੋੜ ਹੀ ਨਹੀਂ ਹੈਗੀ ਸੋਨੀ, ਰੱਬ ਆਪੇ ਵੇਖਦਾ ਹੈ।
ਕੋਈ ਨਹੀਂ ਫਿਰ ਰੱਬ ਤਾਂ ਵੇਖਦਾ ਹੀ ਆ, ਵੇਖੀ ਜਾਣ ਦੇ।
ਬੇਬੇ, ਦੋ ਰਿਸ਼ਤੇਦਾਰਾਂ ਨੂੰ ਬੁਲਾ ਤੇ ਭਈ ਕਰੋ ਨਿਬੇੜਾ ਫਿਰ।
ਬਸ ਬਸ ਸ਼ਨੀ, ਲੋੜ ਨਹੀਂ ਰਿਸ਼ਤੇਦਾਰਾਂ ਦੀ।
ਵੇ ਹੋਰਾਂ ਨੂੰ ਬਣਾਵਾਂਗੇ, ਜਲੂਸ ਨਿਕਲਦਾ ਘਰ ਦਾ, ਚੰਗੀ ਗੱਲ ਆ ਕੋਈ? ਕਿੱਥੇ ਘਰ ਦੀ ਗੱਲ ਘਰ 'ਚ ਰਹਿ ਜੇ।
ਉਹੀ ਤਾਂ ਗੱਲ ਆ। ਬਸ ਠੀਕ ਆ ਭਾਈ, ਦੱਸ ਦੋ।
ਸਾਨੂੰ ਤਾਂ ਕੋਈ ਲੋੜ ਨਹੀਂ ਦੋ ਰਿਸ਼ਤੇਦਾਰਾਂ ਨੂੰ ਬੁਲਾਉਣ ਦੀ, ਤਾਂ ਸਾਰਾ ਤੁਹਾਨੂੰ ਹੀ ਛੱਡਿਆ, ਰੱਖ ਲਓ ਸਾਰਾ।
ਸਾਨੂੰ ਸਾਰੇ ਦੀ ਲੋੜ ਨਹੀਂ, ਅਸੀਂ ਤਾਂ ਆਪਦਾ ਹਿੱਸਾ ਮੰਗਦੇ ਆਂ। ਅਸੀਂ ਸਾਰਾ ਨਹੀਂ ਕਰਾਉਣਾ।
ਜਿਹੜੇ ਸਕੀਮਾਂ ਤੁਸੀਂ ਲਾਉਂਦੇ ਹੋ ਨਾ, ਉਹ ਵੀ ਮੈਨੂੰ ਸਾਰੇ ਹੀ ਪਤਾ ਨੇ, ਠੀਕ ਆ? ਉੱਤੋਂ ਤੁਸੀਂ ਮਿੱਠੇ ਬਣਦੇ ਹੋ, ਦਿਲ 'ਚ ਤੁਸੀਂ ਖੋਟ ਰੱਖਦੇ ਹੋ।
ਲੋੜ ਨਹੀਂ ਸਾਨੂੰ ਸਕੀਮਾਂ ਲਾਉਣ ਦੀ।
ਕਿਉਂ ਖੋਟ ਨੂੰ ਅਸੀਂ ਕੀ ਕਰਤਾ? ਮੈਨੂੰ ਤਾਂ ਐ ਨਹੀਂ ਸਮਝ ਆਉਂਦੀ।
ਵੀਰਪਾਲ ਤੂੰ ਤਾਂ ਚੁੱਪ ਕਰ ਜਾ, ਸਾਰੇ ਮਿਲੀ ਭੁਗਤ ਤੇਰੀ ਹੁੰਦੀ ਆ, ਉੱਤੋਂ ਤੂੰ ਮਿੱਠੀ ਬਣ ਜਾਏਗਾ, ਮੈਨੂੰ ਸਾਰਾ ਹੀ ਪਤਾ ਤੇਰੇ ਬਾਰੇ।
ਕਿ ਕੀ ਪਤਾ ਗਾ ਮੇਰੇ ਬਾਰੇ? ਹੱਦ ਆ, ਤੁਸੀਂ ਸਿਰ ਤੇ ਹੀ ਚੜੀ ਜਾਂਦੇ ਹੋ ਬਿਨਾਂ ਗੱਲ ਤੋਂ, ਟੁੱਟੇ ਛਿੱਤਰ ਵਾਂਗੂ ਵਧੀ ਵਧੀ ਜਾਂਦੇ ਹੋ।
ਸੋਨੀ, ਤੈਨੂੰ ਐਵੇਂ ਇਹਨਾਂ ਨਾਲ ਬੋਲਣ ਦੀ ਲੋੜ ਨਹੀਂ ਹੈਗੀ, ਜੇ
ਉਹ ਬਸ ਚੁੱਪ ਕਰ ਜਾ ਯਾਰ।
ਉਹ ਮੈਂ
ਗੱਲ ਨਿਬੜ ਗਈ ਵੀ ਬਸ ਅੱਡ ਹੁੰਦੇ ਆ।
ਬੇਬੇ
ਬੈਠੀ ਹਾਂ, ਤੁਹਾਨੂੰ ਤਾਂ ਲੋੜ ਹੀ ਨਹੀਂ ਬੋਲਣ ਦੀ।
ਮੰਮੀ ਇਹ ਕਿਵੇਂ ਬੋਲਦੇ ਆ, ਸੌ ਸੌ ਗੱਲਾਂ ਸੁਣਾਈ ਜਾਂਦੇ ਆ, ਅੱਗੋਂ ਮੈਂ ਕੁਛ ਬੋਲੀ ਆ?
ਚੱਲ ਇਹ ਤਾਂ ਫਿਰ ਵੱਡੇ ਵੀ ਆ ਥੋਥੋਂ, ਆਈ ਹਿਸਾਬ ਲਾ ਲਾ ਚੱਲ।
ਬਥੇਰਾ ਟਾਈਮ ਲਿਹਾਜ਼ ਕਰ ਲਈ ਵੱਡਿਆਂ ਦੀ, ਹਰ ਵਾਰ ਨਹੀਂ ਸੁਣੀਆਂ ਜਾਂਦੀਆਂ ਇਹਨਾਂ ਦੀਆਂ।
ਕੋਈ ਗੱਲ ਨਹੀਂ ਮਾਂ, ਜਿਵੇਂ ਤੈਨੂੰ ਠੀਕ ਲੱਗਦਾ ਤੂੰ ਆਪਦਾ ਫੈਸਲਾ ਸੁਣਾ ਦੇ। ਅੱਡ ਹੋਣ ਦਾ ਕਹਿਣੀ ਹੈ, ਸਾਨੂੰ ਕਿਸੇ ਚੀਜ਼ ਦਾ ਇਹ ਨਹੀਂ ਹੈਗਾ ਵੀ ਸਾਨੂੰ ਵੱਧ ਆਵੇ।
ਉਹ ਪੁੱਤ, ਮੈਂ ਅੱਡ ਹੋ ਕੇ ਕੋਈ ਐ ਨਹੀਂ ਹੈਗੇ ਮੈਂ ਪਰੌਂਠੇ ਚੱਕ ਚੱਕ ਖਾਊਂਗੀ, ਮੈਂ ਤਾਂ ਲੜਾਈ ਮਿਟਾਉਣੀ ਆ, ਆਹ ਗੱਲ ਹੈ। ਰੋਜ਼ ਦੀ ਕਿਚ ਕਿਚ ਚੰਗੀ ਨਹੀਂ ਹੁੰਦੀ, ਮਾੜੀ ਹੁੰਦੀ ਹੈ।
ਕੋਈ ਗੱਲ ਨਹੀਂ ਮਾਂ, ਜੇ ਇਹਨਾਂ ਦੀ ਖੁਸ਼ੀ ਅੱਡ ਹੋਣ ਚ ਹੈਗੀ ਤਾਂ ਅੱਡ ਹੋ ਜਾਣ।
ਨਾਲੇ ਬੇਬੇ ਮੇਰੀ ਗੱਲ ਸੁਣ ਲੈ, ਮੈਂ ਸਹੀ ਗੱਲ ਤਾਂ ਕਹੇ ਬਿਨਾਂ ਹਟਦੀ ਨਹੀਂ। ਜੇ ਮਾਂ ਪਿਓ ਚੱਜ ਦੇ ਹੋਣ ਨਾ, ਦੋਨੇ ਭਰਾਵਾਂ 'ਚ ਕਦੇ ਫਰਕ ਨਹੀਂ ਪੈਂਦਾ। ਇਹ ਮਾਂ ਪਿਓ ਹੀ ਪਵਾਉਂਦੇ ਹੁੰਦੇ, ਇੱਕ ਛੋਟੇ ਦਾ ਵੱਧ ਤੇ ਵੱਡੇ ਦਾ ਘੱਟ ਕਰਕੇ।
ਨਹੀਂ, ਛੋਟੇ ਦਾ ਤਾਂ ਹਰੇਕ ਬੁੜੀ ਵੱਧ ਕਰਦੀ ਹੁੰਦੀ ਐ, ਤੈਨੂੰ ਵਹਿਮ ਹੈਗੀ ਤੇ ਪਰ ਮੈਂ ਇਹ ਵੀ ਮੇਰਾ ਪੁੱਤ ਹੈ, ਇਹ ਵੱਡਾ ਇਹ ਛੋਟਾ।
ਫਿਰ ਤਾਂ ਵੱਡੇ ਦਾ ਗਲ ਘੋਟ ਦੇ ਬੇਬੇ, ਜੇ ਛੋਟੇ ਦਾ ਵੱਧ ਕਰਦੇ ਆ।
ਉਹ ਮੈਨੂੰ ਕਿਹੜਾ ਜਹਾਜ਼ ਲੈ ਕੇ ਦੇਤੇ?
ਵੱਧ ਕਰਨ ਨੂੰ।
ਜਿਹੇ ਇਹਨਾਂ ਦੇ ਪਿਓ ਦਾ ਹੈਗਾ ਸੀਗਾ ਘਰ ਘਰ ਚ ਜ਼ਮੀਨ ਜਾਇਦਾਦ, ਉਹੀ ਇਹਨਾਂ ਨੂੰ ਮਿਲ ਜਾਣੀ, ਹੋਰ ਮੈਂ ਕਿਹੜਾ ਕਿਤੋਂ ਹੋਰ ਲਈ ਆ।
ਗੱਲਾਂ ਤਾਂ ਐਂ ਕਰਦੇ ਆ। ਦੇਖ ਸੋਨੀ, ਅੱਗੇ ਤਾਂ ਮੈਂ ਤੈਨੂੰ ਦੀਦੀ ਕਹਿੰਦੀ ਸੀ, ਪਰ ਅੱਜ ਤੋਂ ਤਾਂ ਮੈਂ ਸੋਨੀ ਕਹੂੰਗੀ। ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਇਹਨਾਂ ਨੂੰ ਨਾ ਲੜਾ ਕੇ ਨਾ ਮਾਰ, ਚੁੱਪ ਕਰਕੇ ਜਿਵੇਂ ਅੱਡ ਹੁੰਦੇ ਆ ਨਾ ਹੋ ਜਾਣ ਦੇ।
ਹੋ ਜਾਓ, ਸਾਨੂੰ ਤਾਂ ਕਾਸੇ ਦੀ ਲੋੜ ਨਹੀਂ, ਅਸੀਂ ਤਾਂ ਹੀ ਰਹਿ ਲਾਂਗੇ, ਫਿਰ ਕਿਹੜਾ ਅਸੀਂ
ਤੇ ਫਿਰ ਰਹਿ ਲਓ, ਤੁਹਾਨੂੰ ਤਾਂ ਪਤਾ ਹੀ ਆ, ਮੇਰੀ ਗੱਲ ਸੁਣੋ, ਤੁਹਾਨੂੰ ਤਾਂ ਪਤਾ ਹੀ ਆ ਵੀ ਖਾਤਿਆਂ 'ਚ ਪੈਸੇ ਰੱਖੀ ਬੈਠੇ ਆ, ਬਣਾ ਲੋਗੇ।
ਉਹ ਬਸ ਕੋਈ ਨਾ, ਚੁੱਪ ਕਰ ਜਾ।
ਉਹ ਬਸ ਕਰੋ, ਕੀ ਜੰਗ ਜਿੱਤਣਾ ਇੱਥੇ?
ਬਸ ਬੇਬੇ, ਅੱਡ ਕਰਕੇ ਪਰਾਂ ਕਰ।
ਕੋਈ ਨਹੀਂ, ਕਰ ਦੂੰਗੀ।
ਬਸ ਰੋਕਿਓ ਨਾ, ਲੋੜ ਨਹੀਂ ਹੈਗੀ, ਜਿੱਥੇ ਜਾਂਦੇ ਆ ਜਾਣ ਦੋ।
ਜਿੱਧਰ ਜਾਂਦੇ ਆ ਜਾਣ ਦੇ।
ਕੋਈ ਨਹੀਂ ਚੱਲਦਾ ਆ, ਹੁਣ ਆ ਜਾਣਗੇ ਸ਼ਾਮ ਨੂੰ ਇੱਥੋਂ ਮੁੜ ਕੇ।
ਵੇ ਫਿਰ ਕੋਈ ਨਹੀਂ, ਉਹਦਾ ਘਰ ਚ ਕਿਹੜਾ ਸੀਰ ਨਹੀਂ ਹੈਗਾ, ਐ ਨਹੀਂ ਕਰੀਦਾ ਹੁੰਦਾ ਹੈਗਾ। ਫਿਰ ਵੀ ਆਪਦੇ ਆਪਦੇ ਹੀ ਹੁੰਦੇ ਆ ਕਮਲੀ, ਫਿਰ ਵੀ ਤੂੰ ਛੋਟੀ ਐ, ਨਾ ਬੋਲ ਇੰਨਾ।
ਲੈ ਮੰਮੀ, ਅਸੀਂ ਕੀ ਕਰਤਾ? ਸਾਨੂੰ ਤਾਂ ਇਹ ਜੇ ਸਾਨੂੰ ਤਾਂ ਇਹੋ ਜਿਹੇ ਆਪਦਿਆਂ ਦੀ ਲੋੜ ਨਹੀਂ ਹੈਗੀ, ਆਪਦੇ ਆਪਦੇ ਹੁੰਦੇ ਆ। ਮੰਮੀ ਵੀ ਨਾ ਹੁਣ ਉਹਨਾਂ ਦੀ ਜਾੜ 'ਚ ਹੀ ਬੋਲਣ ਲੱਗ ਗਈ।
ਨਹੀਂ ਵੀ ਫਿਰ ਦੁੱਖ ਤਾਂ ਆਉਂਦਾ ਹੀ ਆ, ਉਹ ਵੱਡਾ, ਉਹਨੇ ਬਥੇਰਾ ਕੰਮ ਕੀਤਾ ਘਰੇ, ਨੌਕਰੀ ਕੀਤੀ ਆ, ਐਵੇਂ ਤਾਂ ਮੈਂ ਵੀ ਨਹੀਂ ਕਹਿੰਦੀ ਹੈਗੀ।